ਦੀਵਾਲੀ ਵਾਲੇ ਦਿਨਾਂ 'ਚ ਜਦੋਂ ਤੁਸੀਂ, ਮੈਂ, ਆਪਾਂ ਸਾਰੇ ਆਪਣੇ ਆਪਣੇ ਘਰਾਂ 'ਚ ਦੀਵੇ ਬਾਲ ਰਹੇ ਸੀ, ਰੋਸ਼ਨਾਈਆਂ ਕਰ ਰਹੇ ਸੀ, ਪਰ ਇੱਕ ਆਹ ਇਦਾਂ ਦਾ ਘਰ ਆ ਵੀ ਜਿਹੜੇ ਘਰ ਵਾਲੇ ਆਪਣੇ ਘਰ ਨੂੰ ਉਧੇੜ ਰਹੇ ਸੀ, ਇਹਨਾਂ ਨੂੰ ਕੋਈ ਚਾਅ ਨਹੀਂ ਸੀ। ਕਾਰਨ ਉਹਦਾ ਆਹ ਨਾਲ ਵਗਦਾ ਬਿਆਸ ਦਰਿਆ ਆ। ਇਹ ਜਿੰਨਾ ਵੀ ਤੁਸੀਂ ਪਾਣੀ ਵਗਦਾ ਵੇਖ ਰਹੇ ਹੋ, ਇਹ ਦਰਿਆ ਪਹਿਲਾਂ ਇੱਥੇ ਦਰਿਆ ਨਹੀਂ ਸੀਗਾ, ਇਹ ਸਿਰਫ ਖੇਤ ਸੀਗੇ, ਸੈਂਕੜੇ ਏਕੜ। ਇੱਧਰਲੇ ਪਾਸੇ ਨੂੰ ਵੀ ਵਿਖਾ ਦਿਓ ਵੀ ਇੱਧਰਲੇ ਪਾਸਿਓਂ ਉਹ ਪਿਛਲੇ ਪਾਸਿਓਂ ਜਾ ਕੇ ਕਿਤੇ ਬੰਨ੍ਹ ਟੁੱਟਦਾ ਤੇ ਇਹ ਗਿਆਰਾਂ ਬਾਰਾਂ ਅਗਸਤ ਦੀ ਗੱਲ ਆ ਜਿਨ੍ਹਾਂ ਦਿਨਾਂ ਦੇ ਵਿੱਚ ਬੰਨ੍ਹ ਟੁੱਟਦਾ ਤੇ ਬੰਨ੍ਹ ਟੁੱਟਣ ਤੋਂ ਬਾਅਦ 'ਚ ਇਹ ਸਾਰਾ ਪਾਣੀ ਇੱਧਰ ਨੂੰ ਵਗਣ ਲੱਗ ਪੈਂਦਾ, ਦਰਿਆ ਦਾ ਵਹਿਣ ਇੱਧਰ ਨੂੰ ਹੋ ਜਾਂਦਾ। ਕਾਰਨ ਇਹ ਸੀਗਾ ਵੀ ਪਹਿਲਾਂ ਦਰਿਆ ਸਿੱਧਾ ਵਗਦਾ ਸੀ, ਪਰ ਉਹਦੇ ਵਿੱਚ ਗਾਰ ਭਰ ਜਾਂਦੀ ਆ, ਡੱਕ ਲੱਗ ਜਾਂਦਾ, ਤਾਂ ਕਰਕੇ ਪਾਣੀ ਸਾਰਾ ਇੱਧਰ ਨੂੰ ਹੋ ਜਾਂਦਾ। ਤੇ ਇਹ ਪਿੰਡ ਹੈਗਾ ਜੀ Rampur gaura, ਸੁਲਤਾਨਪੁਰ ਲੋਧੀ ਦੇ ਨੇੜੇ ਆ ਤੇ ਇਹ ਟਾਪੂ ਵਾਲਾ ਪਿੰਡ ਅਖਵਾਉਂਦਾ ਕਿਉਂਕਿ ਦੋਨੋਂ ਪਾਸਿਆਂ ਤੋਂ ਦਰਿਆ ਵਗਦਾ ਤੇ ਵਿਚਕਾਲੇ ਇਹ ਪਿੰਡ ਆ। ਤੇ ਹੋਰ ਵੀ ਬਹੁਤ ਸਾਰੇ ਵੈਸੇ ਪਿੰਡ ਨੇ ਤੇ ਇਸੇ ਪਿੰਡ ਦੇ ਵਿੱਚ ਮੈਨੂੰ ਲੱਗਦਾ ਕਿ ਪੰਜਾਬ 'ਚ ਸਭ ਤੋਂ ਜ਼ਿਆਦਾ ਘਰ ਰੁੜੇ ਨੇ, ਕਿਉਂਕਿ ਪਿਛਲੇ ਜਿਹੜੇ ਸ਼ੁਰੂਆਤੀ ਦਿਨ ਸੀਗੇ ਉਦੋਂ ਉਹ ਜਿੱਥੋਂ ਬੰਨ੍ਹ ਟੁੱਟਾ ਉੱਥੋਂ ਹੀ ਨੌ ਘਰ ਰੁੜ ਗਏ ਸੀਗੇ। ਤੇ ਅਰਦਾਸ ਕਰਦੇ ਹਾਂ ਕਿ ਦਸਵਾਂ ਘਰ ਕਿਤੇ ਇਹ ਨਾ ਹੋਵੇ ਵੀ ਜਿਹੜਾ ਰੁੜੇ। ਬਾਕੀ ਆਜੋ ਵੇਖਦੇ ਹਾਂ ਵੀ ਇਹ ਇਹ ਜਿਹੜਾ ਉਧੇੜ ਰਹੇ ਆ, ਮੈਂ ਜਿੱਦਾਂ ਦੱਸਿਆ ਵੀ ਉਧੇੜ ਰਹੇ, ਉਧੇੜ ਇਸ ਕਰਕੇ ਰਹੇ ਆ ਵੀ ਜਿਹੜਾ ਕੀਮਤੀ ਸਮਾਨ ਆ ਉਹ ਪਹਿਲਾਂ ਪਹਿਲਾਂ ਕੱਢ ਲਈਏ, ਕਿਤੇ ਉਹ ਵੀ ਰੱਬ ਨਾ ਕਰੇ ਵੀ ਮਾੜੀ ਕਿਸਮਤ ਨੂੰ ਜੇ ਘਰ ਰੁੜਦਾ ਤੇ ਕੁਛ ਜੇ ਬਚਦਾ ਉਹ ਬਚਾ ਲਈਏ। ਤੇ ਆਹ ਪਿੱਛੇ ਇੱਧਰ ਬੀਬੀਆਂ ਵੀ ਲੱਗੀਆਂ ਪਈਆਂ, ਵੈਸੇ ਬੋਰੇ ਭਰ ਰਹੇ ਆ, ਮਾੜਾ ਮੋਟਾ ਡੱਕ ਵੀ ਲਾ ਰਹੇ ਆ ਤੇ ਦੇਖਦੇ ਆ ਵੀ ਇਹਨਾਂ ਦੀ ਮਿਹਨਤ ਕਾਮਯਾਬ ਹੁੰਦੀ ਆ, ਰੰਗ ਲਿਆਉਂਦੀ ਆ। ਆਪਾਂ ਨਾ ਪਾਣੀ ਨੂੰ ਜੀਵਨ ਦਾਤਾ ਮੰਨਦੇ ਆ ਵੈਸੇ, ਕਿਉਂਕਿ ਪਾਣੀ ਦੇ ਕੰਢੇ ਤੇ ਕਹਿੰਦੇ ਸਾਰੀਆਂ ਸੱਭਿਅਤਾਵਾਂ ਨੇ ਜਨਮ ਲਿਆ ਤੇ ਪਾਣੀ ਦੇ ਨਾਲ ਹੀ ਮਨੁੱਖ ਦੀ ਹੋਂਦ ਆ, ਸਾਰੇ ਜੀਵਾਂ ਦੀ ਹੋਂਦ ਆ। ਪਰ ਪਾਣੀ ਕਈ ਵਾਰ ਕਹਿਰਵਾਨ ਵੀ ਹੋ ਜਾਂਦਾ। ਸੋ ਕਹਿਰਵਾਨ ਇਹਨਾਂ ਇਲਾਕਿਆਂ 'ਚ ਆ ਕੇ ਆਪਾਂ ਨੂੰ ਪਤਾ ਲੱਗਦਾ। ਪਿਛਲੇ ਦਿਨਾਂ ਤੋਂ ਆਪਾਂ ਇੱਥੇ ਰਿਪੋਰਟਿੰਗ ਕਰ ਰਹੇ ਹਾਂ, ਦੇਖ ਰਹੇ ਹਾਂ ਕੀ ਹਾਲਾਤ ਨੇ। ਸਤਿ ਸ਼੍ਰੀ ਅਕਾਲ ਜੀ। ਇਹ ਭਾਜੀ ਪਰਮਜੀਤ ਨੇ ਤੇ ਬਾਊਪੁਰ ਪਿੰਡ ਤੋਂ ਹੀ ਨੇ। ਤੇ ਭਾਜੀ ਬਹੁਤ ਮਾੜੀ ਗੱਲ ਆ ਵੀ ਆਪਾਂ ਪਿਛਲੇ ਦਿਨਾਂ 'ਚ ਵੀ ਹਾਲਾਤ ਵੇਖੇ ਸੀ, ਪਰ ਆਹ ਤਾਂ ਹੁਣ ਇੱਕ ਕਹਿਰ ਹੀ ਹੋਣਾ ਪਤਾ ਨਹੀਂ।
ਬਹੁਤ ਜ਼ਿਆਦਾ ਹੀ ਦੁਖਦਾਈ ਆ ਜੀ। ਕਲਪਨਾ ਨਹੀਂ ਕਰ ਰਹੇ ਵੀ ਅਸੀਂ ਉਸੇ ਪਿੰਡ ਦੇ ਵਸਨੀਕ ਆ ਕਿ ਇਹਨਾਂ ਘਰਾਂ 'ਚ ਅਸੀਂ ਆਉਂਦੇ ਰਹੇ ਹਾਂ, ਇੰਝ ਲੱਗਦਾ ਵੀ ਅਸੀਂ ਕਿਵੇਂ ਹੋਰ ਦੁਨੀਆ ਦੇ ਵਿੱਚ ਬੈਠੇ ਹੋਏ ਹਾਂ।
ਹੂੰ
ਕਿਉਂਕਿ ਜਿੱਧਰ ਤੁਸੀਂ ਟੁਰਨਾ ਸਾਹਿਬ ਅੱਗੇ ਆਏ ਹੋ, ਉਹ ਰਸਤੇ ਹੁੰਦੇ ਸੀ
ਜੀ ਆਜੋ ਆਪਾਂ ਉੱਠ ਲਈਏ ਸਾਰੇ। ਇਹ ਇਹ ਬਜ਼ੁਰਗ ਘਰ ਵਾਲੇ ਹੀ ਨੇ ਨਾ?
ਪੱਕੇ ਰਸਤੇ। ਹਾਂਜੀ, ਇਹ ਬਜ਼ੁਰਗ ਹੈ ਜੀ, ਇਹਨਾਂ ਦਾ ਪਰਿਵਾਰ ਆ ਤੇ ਦੋ ਇਹਨਾਂ ਦੇ ਬੇਟੇ ਆ ਤੇ ਉਹਨਾਂ ਦੇ ਬੱਚੇ ਆ ਪਰਿਵਾਰ ਦੇ ਵਿੱਚ।
ਹਾਂਜੀ ਜੀ। ਹੂੰ ਹੂੰ ਇੱਕ ਮਿੰਟ ਮੈਂ ਤੁਹਾਨੂੰ ਵਿੱਚੇ ਟੋਕਦਾ। ਆਹ ਦੇਖ ਲਓ ਭੈਣ ਜੀ ਇੱਧਰ ਪੀਣ ਲਈ ਚਾਹ ਪਾਣੀ ਲੈ ਕੇ ਆਏ ਆ, ਵੀ ਐਵੇਂ ਦੇ ਹਾਲਾਤ ਬਣੇ ਹੋਏ ਆ, ਪਰ ਫਿਰ ਵੀ ਸੇਵਾ ਪਾਣੀ 'ਚ ਆਪਣੇ ਬੰਦੇ ਵੀ ਕੋਈ ਕਸਰ ਨਹੀਂ ਛੱਡਦੇ।
ਟੁਰਨਾ ਸਾਹਿਬ, ਜਿਹੜੀ ਇੱਥੇ ਲੇਬਰ ਲੱਗੀ ਹੋਈ ਹੈ ਕੰਮ ਕਰਨ ਲਈ ਜਾਂ ਇੱਥੇ ਪ੍ਰਸ਼ਾਸਨ ਦੇ ਬੰਦੇ ਆਏ ਆ ਸਵੇਰ ਦੇ, ਉਹ ਪਤਾ ਨਹੀਂ ਕਿੰਨੀ ਕੁ ਵਾਰ ਭੈਣ ਉਹਨਾਂ ਨੇ ਪ੍ਰਸ਼ਾਦਾ ਛਕਾਇਆ, ਚਾਹ ਛਕਾਏ ਆ।
ਹੂੰ
ਪਰ ਉਹ ਕਹਿੰਦੇ ਨਾ ਪੰਜਾਬੀ ਆ ਜਿਹੜੇ, ਇਹ ਛੇਤੀ ਕਿਤੇ ਹਾਰ ਮੰਨਣ ਵਾਲੇ ਨਹੀਂ ਆ।
ਜੀ ਜੀ।
ਪਰ ਅੰਦਰੋਂ ਤੇ ਆਪਾਂ ਨੂੰ ਪਤਾ ਹੀ ਆ ਜਿਹੜੀ ਟੁੱਟੇ ਪਏ ਆ, ਪਰ ਫਿਰ ਵੀ
ਬਿਲਕੁਲ ਬਿਲਕੁਲ ਜੀ। ਆਹ ਲੈ ਲਓ ਤੁਸੀਂ ਕੋਈ ਨਾ ਨਾਲ ਛਕੋ,
ਬਾਬਾ ਜੀ।
ਮਿਹਰਬਾਨੀ।
ਤੇ ਇਹ ਇਧਰੋਂ ਕਿੰਨੇ ਕੁ ਦਿਨਾਂ ਤੋਂ ਇਹ ਢਾਹ ਲੱਗ ਗਈ ਆ?
ਢਾਹ ਤੇ ਜੀ ਤੁਸੀਂ ਨਾ ਪਹਿਲਾਂ ਵੀ ਇਹ ਚੀਜ਼ ਦਿਖਾਈ।
ਆ ਜਦੋਂ ਅਸੀਂ ਪਿਛ- ਪਿਛਲੇ ਦਿਨਾਂ 'ਚ ਆਏ ਸੀ ਨਾ, ਐ- ਐ- ਐਡਾ ਪਾੜ ਨਹੀਂ ਸੀ ਦਿਖਦਾ, ਇਹ ਪਾੜ ਤਾਂ ਵੱਧਦਾ ਹੀ ਜਾ ਰਿਹਾ ਦਿਨੋਂ ਦਿਨ ਬਹੁਤ ਜ਼ਿਆਦਾ।
ਬਿਲਕੁਲ ਜੀ, ਜਿਹੜਾ ਪਹਿਲਾਂ ਤਾਂ ਥੋੜ੍ਹਾ ਜਿਹਾ ਨਾ ਇੱਧਰ ਦਰਿਆ ਦਾ ਬੰਨ੍ਹ ਟੁੱਟਣ ਦੇ ਨਾਲ ਪਾਣੀ ਥੋੜ੍ਹਾ ਵਧੇ ਵਗਿਆ।
ਜੀ।
ਉਸ ਤੋਂ ਬਾਅਦ ਜਿਹੜੇ ਅੱਗੇ ਘਰ ਸੀ, ਪਾਣੀ ਜ਼ਿਆਦਾ ਵਧਣ ਦਾ ਕਰਕੇ ਜਿਹੜੇ ਨੌ ਘਰ ਸਾਡੇ ਆ, ਉਹ ਹਾਂਜੀ ਕਹਿ ਲਈਏ ਕਿ ਨਕਸ਼ੇ ਤੋਂ ਹੀ, ਦੁਨੀਆ ਦੇ ਨਕਸ਼ੇ ਤੋਂ ਹੀ ਮਿਟ ਚੁੱਕੇ ਆ।
ਬਸ ਫਿਰ। ਹਾਂਜੀ ਹਾਂਜੀ, ਉਹ ਪਿਛਲੇ ਦਿਨਾਂ 'ਚ ਹੀ ਰੁੜ ਗਏ ਸੀਗੇ, ਵੀ ਨੀਆਂ ਹੀ ਨਹੀਂ ਬਚੀਆਂ ਉਹਨਾਂ ਦੀਆਂ।
ਹਾਂਜੀ, ਉਹਨਾਂ ਘਰਾਂ ਦੇ ਉੱਪਰ ਦੀ ਆਪਾਂ ਚੱਲ ਕੇ ਇੱਧਰ ਆਉਂਦੇ ਆ।
ਹੂੰ
ਦੱਸਣਯੋਗ ਗੱਲ ਇਹ ਆ ਕਿ ਜਿਹੜਾ ਆਹ ਘਰ ਆਪਾਂ ਖੜ੍ਹੇ ਆ ਨਾ, ਸੰਨ ਤੇਈ ਦੇ ਵਿੱਚ ਵੀ ਅਤੇ ਇਸ ਵਾਰੀ ਪੱਚੀ ਦੇ ਵਿੱਚ ਵੀ ਮੈਂ ਆਪਣੇ ਕਿਸ਼ਤੀਆਂ ਰਾਹੀਂ, ਮੋਟਰ ਬੋਟ ਰਾਹੀਂ ਇਹਨਾਂ ਦੇ ਘਰੇ ਲੋਕਾਂ ਦਾ ਸਮਾਨ ਰੱਖ ਕੇ ਜਾਈਦਾ ਸੀ ਵੀ ਪਰਿਵਾਰ ਅਸੀਂ ਉੱਧਰ ਅੱਗੇ ਲੈ ਜਾਂਦੇ ਹਾਂ ਅਤੇ ਇਹ ਇਹ ਉੱਚਾ ਵਾ ਅਤੇ ਇੱਕ ਇਹਨਾਂ ਕੋਲ ਪ੍ਰਬੰਧ ਬੜਾ ਵਧੀ ਵਧੀਆ ਵਾ, ਕੋਠੀ ਆ, ਖੁੱਲ੍ਹਾ ਡੁੱਲਾ ਘਰ ਆ ਅਤੇ ਜੇ ਕਿਸੇ ਦੇ ਦਾਣੇ ਆ, ਦੋ ਦੋ ਤਿੰਨ ਵਿੱਚ ਸ਼ੈੱਡ ਆ, ਪਸ਼ੂਆਂ ਵਾਲੇ ਵੱਖਰੇ ਆ, ਤੂੜੀ ਵਾਲਾ ਵੱਖਰਾ ਵਾ ਅਤੇ ਘਰ ਵੀ ਬਹੁਤ ਖੁੱਲ੍ਹਾ ਡੁੱਲਾ ਵਾ ਕਿ ਸਾਡੇ ਕੋਈ ਚੀਜ਼ ਇੱਥੇ ਪਈ ਹੋਊਗੀ ਅਤੇ ਸਾਡੇ ਕਿਸੇ ਦਾ ਚਾਹੇ ਉਹ ਬੈੱਡ ਆ ਜਾਂ ਕੋਈ ਪੇਟੀਆਂ ਵਾ, ਕੋਈ ਨੁਕਸਾਨਿਆ ਨਾ ਜਾਊਗਾ।
ਹੂੰ ਜੀ। ਅੱਛਾ, ਵੀ ਇੱਥੇ ਉੱਚਾ ਵਾ, ਸੇਫ ਰਹਿ ਜਾਊਗਾ। ਹੂੰ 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 ਵੀ ਸੇਫ ਆ ਇੱਥੇ।
ਹਾਂਜੀ ਹਾਂਜੀ।
ਹੂੰ
ਪਰ ਅੱਜ ਉਹ ਕੁਦਰਤ ਦੀ ਮਾਰ ਐਸੀ ਪਈ ਆ ਕਿ ਜਿੱਥੇ ਅਸੀਂ ਸੇਫ ਸਮਝਦੇ ਹੁੰਦੇ ਵੀ ਸਾਡਾ ਸਮਾਨ ਸੇਫ ਆ, ਅਤੇ ਹੁਣ ਇਹ ਜਿਹੜਾ ਘਰ ਆ ਉਹ ਹੀ ਸੇਫ ਨਹੀਂ ਹੈਗਾ।
ਹੂੰ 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 ਆ ਜਾਓ, ਦੇਖਦੇ ਆਂ ਵੀ ਇਹਨਾਂ ਨੇ ਕੀ ਕੁਛ ਆ। ਮਾਂ ਜੀ ਨੇ। ਨਹੀਂ, ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਮਿਲਖਾ ਸਿੰਘ।
ਮਿਲਖਾ ਸਿੰਘ। ਮਾਤਾ ਜੀ, ਤੁਹਾਡਾ ਨਾਮ ਕੀ ਆ?
ਸਵਰਨ ਕੌਰ।
ਸਵਰਨ ਕੌਰ ਜੀ। ਆ ਜਾਓ। ਇਹ ਕਿੰਨੇ ਕੁ ਦਿਨਾਂ ਤੋਂ ਮਾਤਾ ਜੀ ਜ਼ਿਆਦਾ ਨਾਲ ਆ ਗਿਆ ਇਹ ਜਿਹੜਾ ਵਹਿਣ ਆ?
ਅੱਠਾਂ ਦੇ ਵਿੱਚ ਬਿਲਕੁਲ ਜ਼ਿਆਦਾ ਆ ਗਏ ਨਾ, ਪਹਿਲੋਂ ਪਿੱਛੇ ਸੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਫਿਰ ਅਧੇੜਨਾ ਕਿੱਦਣ ਤੋਂ ਸ਼ੁਰੂ ਕੀਤਾ? ਦੀਵਾਲੀ ਤੋਂ ਪਹਿਲਾਂ ਹੀ ਲੱਗ ਪਏ ਸੀਗੇ? ਦੇਖ ਲਓ, ਮੈਂ ਭਾਜੀ ਗੱਲ ਕਰਦਾ ਵੀ ਦੀਵਾਲੀ ਤੇ ਆਪਾਂ ਆਪਦੇ ਘਰਾਂ ਦੇ ਵਿੱਚ ਦੀਵੇ ਬਾਲਦੇ ਹਾਂ, ਰੋਸ਼ਨਾਈਆਂ ਕਰਦੇ ਹਾਂ, ਤੇ ਇੱਕ ਆਹ ਪਰਿਵਾਰ ਆ ਵੀ ਜਿਹੜਾ ਆਪਦੇ ਘਰ ਨੂੰ ਉਧੇੜਨ ਲੱਗਾ ਪਿਆ ਵੀ ਮਾੜੀ ਕਿਸਮਤ ਨੂੰ।
ਮੈਂ ਨਾ ਜੀ, ਬੇਸ਼ੱਕ ਸਾਨੂੰ ਸਥਿਤੀ ਨਾਜ਼ੁਕ ਲੱਗ ਰਹੀ ਸੀ ਨਾ, ਅਤੇ ਦੀਵਾਲੀ ਵਾਲੇ ਦਿਨ ਵੀ ਅਤੇ ਦੀਵਾਲੀ ਵਾਲੇ ਦਿਨ ਤੋਂ ਪਹਿਲੋਂ ਆਏ ਆ, ਅਤੇ ਜਦੋਂ ਇਹ ਚੀਜ਼ਾਂ ਨੂੰ ਹੱਥਾਂ ਨਾਲ ਲਾਈਆਂ, ਜਿਹੜੀ ਇੱਕ ਇੱਕ ਇੱਟ ਉੱਤੇ ਬੱਚਿਆਂ ਦੀ ਮਿਹਨਤ ਲੱਗੀ ਆ, ਬੀਬੀ ਹੋਣਾਂ ਨੇ ਪ੍ਰਸ਼ਾਦੇ ਪਕਾਏ ਆ, ਉੱਥੇ ਬਣਾਇਆ ਘਰ, ਵੀ ਅਸੀਂ ਬਹੁਤ ਸਾਡਾ ਮਹਾਰਾਜ ਦੀ ਕਿਰਪਾ ਦੇ ਨਾਲ ਬੱਚਿਆਂ ਦਾ ਆਉਣ ਵਾਲਾ ਭਵਿੱਖ ਬਣਾ ਰਹੇ ਹਾਂ।
ਹੂੰ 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 ਜੀ।
ਅਤੇ ਭਵਿੱਖ ਜਿਹੜਾ ਵਾ ਉਹ ਜਦੋਂ ਘਰ ਆ ਜਿਹੜਾ ਮੰਦਰ ਹੁੰਦਾ, ਜਿੱਦਾਂ ਆਪਾਂ ਮੰਦਰ ਦੇ ਰੂਪ ਆਪਾਂ ਕਹਿ ਲੈਂਦੇ ਹਾਂ, ਉਹਨੂੰ ਤੋੜਨਾ, ਆਪਣੇ ਹੱਥੀਂ ਤੋੜਨਾ।
ਹੂੰ ਬਿਲਕੁਲ ਬਿਲਕੁਲ। ਹੂੰ ਮਤਲਬ ਸ਼- ਸ਼ੁਰੂਆਤ ਮੈਨੂੰ ਲੱਗਦਾ ਇੱਥੋਂ ਹੀ ਕੀਤੀ ਆ, ਇੰਟਰਲੋਕ ਟਾਈਲਾਂ ਇੱਥੋਂ ਪੱਟ ਕੇ ਪੱਟਣੀਆਂ ਸ਼ੁਰੂ।
ਇਹ ਵੇਖੋ ਨੌ ਐਮ ਐਮ, ਇਹ ਘਰ ਦੇ ਵਿੱਚ ਕੋਈ ਮਾੜੀ ਇੰਟਰਲੋਕ ਨਹੀਂ, ਨੌ ਐਮ ਐਮ ਦੀ ਇਹ ਇੰਟਰਲੋਕ ਆ।
ਹੂੰ
ਆਮ ਤੁਹਾਨੂੰ ਮਿਲੂਗੀ ਪੰਜ ਦੀ ਸੱਤ ਇੰਚੀ ਦੀ, ਇਹ ਨੌ ਐਮ ਐਮ ਦੀ ਆ, ਪੰਜ ਐਮ ਐਮ ਦੀ ਨਹੀਂ ਗੀ।
ਜੀ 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 ਜੀ।
ਵੀ ਜਾਣੀ ਕਿ ਪੂਰੀ ਜਿੰਨੀ ਵੀ ਕੋਸ਼ਿਸ਼ ਘਰ ਬਣਾਉਣ ਲਈ ਵਧੀਆ।
ਹੂੰ
ਪਹਿਲਾਂ ਵੀ ਘਰ ਸੋਹਣਾ ਸੀ, ਪਰ ਇਹਨਾਂ ਨੇ ਇਹਨੂੰ ਦੁਬਾਰਾ ਸਾਰਾ ਉਧੇੜ ਕੇ ਨਾ,
ਜੀ। ਹਾਂ, ਹਾਲੇ ਤਾਂ ਸੀਮੈਂਟ ਤਾਜ਼ਾ ਹੀ ਲੱਗਣ ਡਿਆ, ਸਾਰਾ ਕੁਝ ਨਵਾਂ ਹੀ ਬਣਿਆ ਘਰ।
ਬਿਲਕੁਲ ਜੀ, ਕੋਠੀ ਦੇ ਰੂਪ ਦੇ ਵਿੱਚ।
ਚਾਰ ਸਾਲ ਹੋਏ।
ਤੇ ਹਾਲੇ
ਹਾਲੇ ਤਾਂ ਫਿਟਿੰਗ ਫੁਟਿੰਗ ਹੋਣ ਡਈ, ਸਾਰਾ ਤਾਂ ਕੰਮ ਚੱਲਣ ਡਿਆ ਤੁਹਾਡਾ। ਹੂੰ। ਤੇ ਇਧਰੋਂ ਮਾਤਾ ਜੀ ਦੇੜਿਆ ਕੁਛ?
ਇੱਥੇ ਸ਼ੈੱਡ ਸੀ ਸਾਰਾ ਸੰਦਾਂ ਵਾਲਾ।
ਅੱਛਾ ਜੀ।
ਇੱਥੇ ਸੰਦ ਸਾਰੇ ਲਾਈਦੇ ਸੀ।
ਹੂੰ ਹੂੰ।
ਹਾਂਜੀ, ਸ਼ੈੱਡ ਸੀ।
ਆ ਮੈਂ ਭਾਜੀ ਤੁਹਾਡੀ ਉਹ ਵੀਡੀਓ ਵੇਖੀ ਵੀ ਤੁਸੀਂ ਮੈਨੂੰ ਲੱਗਦਾ ਸਲੇਟਾਂ ਲੱਦ ਕੇ ਲਿਜਾਣ ਡੇ ਸੀ ਇੱਕ ਉਹਦੇ ਚ ਬੋਟ ਦੇ ਵਿੱਚ ਹਨਾ, ਇੱਥੋਂ ਸਾਰੀਆਂ
ਹਾਂਜੀ।
ਹਾਂਜੀ
ਪਈਆਂ ਹੋਈਆਂ।
ਉਹ ਕੱਲ੍ਹ ਸ਼ਾਮੀ ਖੜੀਆਂ, ਇਹ ਵੀਰ ਨਾਲ ਸੀ ਸਾਰੇ ਹੀ।
ਹੂੰ
ਤੁਰਨਾ ਸਾਹਿਬ ਇਹੀ ਹੈ ਨਾ ਕਿ ਦਿਲ ਨਹੀਂ ਕਰਦਾ ਤੇ ਨਾ ਹੀ ਸਥਿਤੀ ਜਿੱਦਾਂ ਲੱਗ ਰਹੀ ਸੀ ਨਾ।
ਹੂੰ ਹੂੰ
ਅੱਜ ਵੀ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਤੇ ਅੱਜ ਵੀ ਅਸੀਂ ਸਾਨੂੰ ਇੰਝ ਲੱਗਦਾ ਵਾ ਵੀ ਕੋਈ ਨਾ ਕੋਈ ਸਾਡੇ ਵਾਸਤੇ ਰੱਬ ਕਰੂਗਾ ਕੁਛ, ਵੀ ਇੱਦਾਂ ਅੱਗੇ ਵੀ ਸਾਡੇ ਨਾਲ ਅਸੀਂ ਇੱਕ ਦੋ ਇੱਥੇ ਚਾਂਸ ਦੇਖੇ ਆ ਏਰੀਏ ਦੇ ਵਿੱਚ ਕਿ ਉਹ ਪਰਿਵਾਰ ਦਾ ਨੁਕਸਾਨ ਬੜਾ ਹੋ ਗਿਆ, ਪਰ ਕੁਛ ਸਮਾਨ ਦਰਿਆ ਦੇ ਵਿੱਚ ਚਲ ਗਿਆ, ਉਸ ਤੋਂ ਬਾਅਦ ਜਿਹੜਾ ਬਾਕੀ ਜਿਹੜਾ ਉਹ ਬਚ ਗਿਆ ਤੇ ਫਿਰ ਘਰ ਜਿਹੜੇ ਵਸ ਗਏ ਸੀ।
ਹੂੰ ਜੀ। ਹੂੰ ਹੂੰ
ਤੇ ਅਸੀਂ ਕਹਿੰਦੇ ਆ ਵੀ ਇੱਥੋਂ ਜਾਣ ਦੀ ਨੌਬਤ ਨਾ ਹੀ ਆਵੇ। ਬੇਸ਼ੱਕ ਇਹਨਾਂ ਨੇ ਕਰ ਰਹੇ ਓੜ ਪੋੜ, ਜਿਹਨੂੰ ਕਹਿ ਦਿੰਦੇ ਆਪਾਂ ਪੰਜਾਬੀ ਭਾਸ਼ਾ 'ਚ ਓੜ ਪੋੜ ਕਰ ਰਹੇ ਆ।
ਹੂੰ
ਸਾਨੂੰ ਉਹ ਸਾਹਮਣੇ ਵਾਸ਼ਰੂਮ ਆਇਆ ਵਾ, ਉਹਦੇ ਹਾਲੇ ਤੱਕ ਦਰਵਾਜ਼ੇ ਨਹੀਂ ਖੋਲ੍ਹੇ, ਔਰ ਟੈਂਕੀ ਆ ਉਹ ਨਹੀਂ ਖੋਲ੍ਹੀ, ਕਿ ਕੁਛ ਵੀ ਕਿਸੇ ਵੀ ਸਮੇਂ 'ਤੇ ਰੱਬ 'ਤੇ ਆਸਰਾ ਰੱਖ ਕੇ ਬੈਠੇ ਆ ਪਰਿਵਾਰ।
ਹੂੰ। ਬਿਲਕੁਲ, ਆਸ ਆਸ ਤੇ ਹੀ ਦੁਨੀਆ ਹੁੰਦੀ ਕਾਇਮ।
ਹਾਂਜੀ ਬਿਲਕੁਲ।
ਮਾਂ ਜੀ ਮੈਨੂੰ ਦੱਸ ਰਹੇ ਸੀ, ਕਹਿੰਦੇ ਕਾਕਾ ਵੀ ਰਾਤ ਨੂੰ ਅਸੀਂ ਚੱਲ ਜਾਂਦੇ ਉੱਧਰ ਸੌਣ, ਵੀ ਰਾਤ ਨੂੰ ਇੱਥੇ ਨਹੀਂ ਰੁਕਦੇ, ਵੀ ਪਤਾ ਨਹੀਂ ਕਿਹੜੇ ਵੇਲੇ ਕੀ ਹੋਣਾ।
ਰਾਤ ਰਾਤ ਨਾ ਇੱਦਾਂ ਨਾ ਜੀ, ਜਦੋਂ ਹੁਣ ਦਿਨ ਦਾ ਜਦੋਂ ਸ਼ੋਰ ਚੱਲਣ ਲੱਗ ਜਾਂਦਾ ਨਾ, ਤੇ ਉਹਦੇ ਵਿੱਚ ਆਪਾਂ ਨੂੰ ਆਸ-ਪਾਸ ਦੇ ਜਿੱਥੇ ਵੀ ਹੁਣ ਇੱਥੋਂ ਤੋਂ ਦੂਰ ਵੀ ਜਿਹੜੀ ਢਿੱਗ ਡਿੱਗ ਰਹੀ ਆ ਦਰਿਆ ਦੇ ਵਿੱਚ ਮਿੱਟੀ ਡਿੱਗਦੀ ਪਤਾ ਨਹੀਂ ਲੱਗਦਾ।
ਜੀ ਜੀ। ਪਤਾ ਲੱਗਦਾ ਰਹਿੰਦਾ। ਹੂੰ
ਜਦੋਂ ਰਾਤ ਨੂੰ ਜ਼ਿਆਦਾ ਇਹੋ ਜਿਹਾ ਆਪਣਾ ਇੱਥੇ ਇਹ ਤੇ ਪਰਿਵਾਰ ਦਾ ਕਿ ਜਿਹੜੇ ਲਾਗੇ ਆਸ-ਪੜਾਸ ਜਿਹੜੇ ਘਰ ਆ ਇੱਥੋਂ ਕਿਲੋਮੀਟਰ ਤੱਕ ਦੂਰ ਆ, ਜਿਹੜੇ ਕੋਈ ਲੋਕ ਬਾਹਰ ਸੌਂਦੇ ਪੱਖੇ ਤੋਂ ਬਿਨਾਂ, ਉਹ ਦੱਸਦੇ ਆ ਕਿ ਰਾਤ ਨੂੰ ਡਰ ਲੱਗਦਾ ਜਦੋਂ ਇੱਕ ਫਾਇਰਿੰਗ ਜਿੱਦਾਂ ਹੁੰਦੀ ਆ, ਵੱਡੇ ਵੱਡੀਆਂ ਢਿੱਗਾਂ ਡਿੱਗਦੀਆਂ ਵਾ, ਤੇ ਇੱਕ ਪਰਿਵਾਰ ਦੇ ਸਾਰੀ ਦਿਹਾੜੀ ਉੱਦਾਂ ਹੀ ਇਸ ਚੀਜ਼ ਵੇਖ ਕੇ ਉਹਨਾਂ ਦੇ ਅੱਖਾਂ ਦੇ ਗਾੜੀ ਜਿਹੜੇ ਆਪਣਾ ਸ਼ਿਆਨਾ ਢੱਠਦਾ ਵੇਖਦੇ ਆ, ਤੇ ਦੂਸਰਾ ਜਦੋਂ ਰਾਤ ਨੂੰ ਫਿਰ ਉਹ ਕਿਸ ਤਰ੍ਹਾਂ ਕਿੱਥੇ ਰਹਿਣਗੇ, ਕਿਉਂਕਿ ਬੱਚਿਆਂ ਨੂੰ ਸੰਭਾਲਣਾ ਹੁੰਦਾ।
ਜੀ। ਹੂੰ ਹੂੰ। ਜੀ ਜੀ, ਜਦੋਂ ਵਿੱਚ ਡਿੱਗ ਪਾਣੀ ਡਿੱਗਦੇ ਹਾਂ। ਹੂੰ। ਸਹੀ ਗੱਲ ਆ। ਹੂੰ, ਬਿਲਕੁਲ। ਆ ਜਾਓ ਇੱਧਰ ਨੂੰ, ਪਿੱਛੇ ਨੂੰ ਚੱਲਦੇ ਹਾਂ ਇੱਧਰ ਵੀ। ਇਹ ਇੱਥੇ ਇਹ ਇਹ ਇੱਕ ਪਰਿਵਾਰ ਹੀ ਆ, ਇੱਕ ਇੱਕ ਹੀ ਘਰ ਆ ਮਤਲਬ ਇਹ ਸਾਰਾ?
ਨਹੀਂ ਜੀ, ਇਹ ਬਾਹਰੋਂ ਇੱਕ ਇਹਦਾ ਇੱਕ ਦਾ ਰੂਪ ਦਿੱਤਾ ਹੋਇਆ ਵਾ।
ਜੀ ਜੀ ਜੀ।
ਬਾਕੀ ਬਾਪੂ ਹੁਣੀ ਅੱਜ ਕੱਲ੍ਹ ਪਹਿਲਾਂ ਜਿਹੜੇ ਬਜ਼ੁਰਗ ਬਣਾ ਦਿੰਦੇ ਸੀ ਉਹ ਇੱਕ ਬਣਾ ਲੈਂਦੇ ਆ, ਘਰ ਬਣਾ ਲਿਆ।
ਹੂੰ।
ਉਹਨਾਂ ਨੂੰ ਪਤਾ ਸੀ ਬਾਅਦ ਦੇ ਵਿੱਚ ਜ਼ਿੰਦਗੀ ਦਾ ਸਫ਼ਰ ਦਾ ਕੋਈ ਪਤਾ ਨਹੀਂ ਆ, ਅਤੇ ਬਾਅਦ ਦੇ ਵਿੱਚ ਬੱਚਿਆਂ ਦੇ ਨਾਲ ਕੋਈ ਇਹ ਨਾ ਭੇਦਭਾਵ ਨਾ ਹੋਵੇ।
ਜੀ। ਹੂੰ।
ਇਹਨਾਂ ਨੇ ਉਸ ਤਰੀਕੇ ਦੇ ਨਾਲ ਉਹਨੂੰ ਪਾਰਟੀਸ਼ਨ ਅੰਦਰੋਂ ਦੋ ਤਰੀਕੇ ਦਾ ਕੀਤਾ, ਦੋ ਦੋ ਬੱਚੇ ਇਹਨਾਂ ਦੇ, ਅਤੇ ਵੀ ਕੱਲ੍ਹ ਨੂੰ ਕੁਛ ਵੀ ਇਹਨਾਂ ਦਾ ਮਹਾਰਾਜ ਨਾ ਕਰੇ, ਸਦਾ ਹੀ ਲੰਮੀ ਦੂਰ ਤੱਕ ਇਹਨਾਂ ਦੇ ਬੱਚਿਆਂ ਦੀ ਵੀ ਨਿਭੇ, ਅਤੇ ਜੇ ਕੋਈ ਲੱਗਦਾ ਆਪਾਂ ਨੂੰ ਅਤੇ ਆਪਣਾ ਆਪਣਾ ਕੋਈ ਆਪਣਾ ਹਿੱਸੇ ਦੇ ਵਿੱਚ ਆਪਣਾ ਗੁਜ਼ਾਰਾ ਵਧੀਆ ਕਰ ਸਕਦਾ, ਕਿਉਂਕਿ ਚੰਗੀ ਸੋਚ ਦੇ ਨਾਲ ਪਹਿਲੇ ਤੋੜੇ ਕਿਉਂ ਗਏ ਘਰ, ਇਸ ਲਈ ਤੋੜੇ ਗਏ ਨਾ, ਬਣਾਇਆ ਗਿਆ ਉਹਨੂੰ ਵੀ ਬਾਲਿਆਂ ਵਾਲੀ ਛੱਤਾਂ ਸੀ, ਵੀ ਅਸੀਂ ਆਉਣ ਵਾਲਾ ਭਵਿੱਖ ਆ ਬੱਚਿਆਂ ਦੇ ਲਈ ਵੀ ਗਾਂਹ ਸਾਡੇ।
ਅੱਛਾ ਜੀ। ਹੂੰ। ਜੀ ਜੀ ਜੀ। ਹੂੰ। ਜੀ। ਹੂੰ ਹੂੰ। ਬਿਲਕੁਲ ਜੀ। ਆ ਫਿਊਚਰ ਦੀ ਉਸ ਹਿਸਾਬ ਨਾਲ ਬੰਦਿਆਂ ਨੇ ਪਲੈਨਿੰਗ ਕਰ ਲਈ ਸੀ।
ਹਾਂਜੀ ਹਾਂਜੀ, ਕਿ ਅਸੀਂ ਉਹ ਕਰ ਰਹੇ ਹਾਂ ਕਿ ਜਿੱਦਾਂ ਤੁਸੀਂ ਅੱਗੇ ਦੇਖ ਸਕਦੇ ਆ, ਆਹ ਇੱਧਰ ਇੱਥੇ ਗੇਟ ਲਾਉਣ ਦੀ ਸਹੂਲਤ, ਗੇਟ ਵਰਗਾ ਸਿਸਟਮ ਸੀ, ਅਤੇ ਅੱਜ ਇਹਦੇ ਵਿੱਚੋਂ ਟਰਾਲੀ ਲੰਘਾ ਕੇ ਅਤੇ ਇਹਨੂੰ ਤੋੜਿਆ ਗਿਆ ਆਹ ਸ਼ੈੱਡ ਮਾਲ ਡੰਗਰ।
ਹੂੰ। ਇੱਥੋਂ ਵੀ ਬਨੇਰਾ ਤਾਂ ਢਾਇਆ ਲੱਗਦਾ। ਅੱਛਾ ਜੀ। ਹੂੰ। ਇੱਥੇ ਮਾਲ ਡੰਗਰ ਲਈ ਮੈਨੂੰ ਲੱਗਦਾ।
ਇੱਥੇ ਟੁਰਨਾ ਸਾਹਿਬ ਜਿੱਦਣ ਅਸੀਂ ਫਸਟ ਦਿਨ ਆਉਂਦੇ, ਇੱਥੇ ਪੱਖੇ ਲੱਗੇ ਹੋਏ ਸੀ
ਅੱਛਾ ਜੀ, ਪਸ਼ੂਆਂ ਵਾਸਤੇ।
ਪਸ਼ੂਆਂ ਦੇ ਵਾਸਤੇ, ਤੇ ਜਿੱਦਾਂ ਤੁਹਾਨੂੰ
ਹਾਂਜੀ, ਇਹਦੇ ਤੋਂ ਵੀ ਉਹ ਸਲੇਟਾਂ ਜਿਹੀਆਂ ਖੋਲੀਆਂ ਵਾ।
ਹਾਂਜੀ ਸਲੇਟਾਂ ਖੋਲੀਆਂ ਗਈਆਂ ਵਾ,
ਉਹ ਦੇਖੋ ਵੀਰ ਚੜਿਆ ਪਿਆ, ਉਹ ਸਾਰਾ ਮਤਲਬ ਢਹਿ ਢੋਈਆ ਕਰ ਰਹੇ ਨੇ ਸਾਰੇ।
ਤੇ ਇਹਦੇ ਵਿੱਚ ਥੱਲੇ ਵੀ ਨਾ ਬਹੁਤ ਸੋਹਣੇ ਵਧੀਆ ਫਰਸ਼ ਪਾਈ ਗਈ ਆ, ਜਿੱਦਾਂ ਪਾਣੀ ਦੀ ਪੂਰੀ ਢਲਾਨ ਕੀਤੀ। ਕਹਿਣ ਦਾ ਮਤਲਬ ਵੀ ਸਦੀਆਂ ਦਾ ਸੋਚਿਆ ਸੀ ਕਿ ਅੱਗੇ ਆਪਾਂ ਜਦੋਂ ਇਹ ਕਦੇ ਇਹੋ ਜਿਹੀ ਚੀਜ਼ ਦੀ ਨੌਬਤ ਹੀ ਨਹੀਂ ਆਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਛੋਟੇ ਛੋਟੇ ਜਿੱਦਾਂ ਇਹਨਾਂ ਦੇ ਪੋਤਰੇ ਆ।
ਹੂੰ, ਹਾਂ, ਪੱਕੇ ਟਾਂਕੇ ਇਹਨਾਂ ਨੇ ਲਾਤੇ ਸੀਗੇ।
ਬਿਲਕੁਲ ਇਹ ਇਹਨਾਂ ਦਾ ਵੀਰ ਨੇ ਆਪਣੇ ਹੱਥੀਂ, ਇਹਨਾਂ ਦਾ ਬੱਚਾ ਉਹ ਬਹੁਤ ਕਾਰੀਗਰ ਆ, ਉਹਨਾਂ ਨੇ ਆਪ ਇਹ ਮਿਹਨਤ ਕਰਕੇ ਸਾਰਾ ਕੁਛ ਹੈਵੀ ਜਿਹੜਾ ਮਟੀਰੀਅਲ ਵਿੱਚ ਯੂਜ਼ ਕੀਤਾ ਗਿਆ ਇਹਦੇ ਵਿੱਚ ਵੀ ਕੋਈ ਉਹੀ ਗੱਲ ਨਾ ਹੁਣ ਤੋੜਨ ਦੇ ਵਿੱਚ ਵੀ ਦਿੱਕਤ ਆ ਰਹੀ ਆ ਕਿ ਆਪਣੇ ਵੱਲੋਂ ਤੇ ਪੱਕਾ ਹੀ ਸਦੀਆਂ ਵਾਸਤੇ ਹੀ ਕਰ ਲਿਆ ਸੀ ਕਿ ਹਵਾ ਦੇ ਨਾਲ ਛੱਡਣਾ, ਆਪਾਂ ਆਮ ਵੇਖ ਲੈਂਦੇ ਤੂਫਾਨ ਹਨੇਰੀਆਂ ਆਉਂਦੇ ਉੱਡ ਜਾਂਦੇ ਆ, ਤੇ ਕੁਦਰਤ ਨੂੰ ਹੁਣ
ਅੱਛਾ ਜੀ। ਹੂੰ, ਪੱਕਾ ਹੀ ਕੀਤਾ ਬਿਲਕੁਲ। ਜੀ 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 ਜੀ। ਇੱਕ ਵਾਰ ਅੰਦਰੋਂ ਘਰ ਵੇਖ ਕੇ ਆਈਏ ਵੀ ਕਿੰਨੀ ਮਿਹਨਤ ਨਾਲ ਕਿੰਨਾ ਸ਼ਾਨਦਾਰ ਇਹਨਾਂ ਨੇ ਬਣਾਇਆ ਸਾਰਾ।
ਬਿਲਕੁਲ।
ਵੀ ਘਰ ਬਣਾਉਣੇ ਕਿਹੜਾ ਸੌਖੇ ਨੇ, ਅੱਜ ਦੇ ਸਮੇਂ ਦੇ ਵਿੱਚ ਇੰਨੀ ਮਹਿੰਗਾਈ ਆ।
ਕੁੜੀਆਂ ਬਣਾਉਣ ਨਾ
ਦੇਖੋ ਪੱਕਾ ਲੈਂਟਰ ਵਾਲਾ ਸਿੰਗਲ ਸਟੋਰੀ ਮਕਾਨ ਸੀਗਾ, ਬੜਾ ਵਧੀਆ।
ਇਹਨਾਂ ਕਮਰਿਆਂ ਦੇ ਵਿੱਚ ਏਸੀ ਲੱਗੇ ਸੀ, ਕੱਲ੍ਹ ਅਸੀਂ ਜਿਹੜੇ ਉਹ ਲਾ ਕੇ, ਹਾਂਜੀ ਚਲੋ ਅੱਗੇ ਵਧੋ।
ਲਾ ਲਏ ਨੇ। ਹਾਂਜੀ ਹਾਂਜੀ ਜੀ
ਇਹ ਦੇਖੋ ਇੱਥੇ ਕੱਲ੍ਹ ਏਸੀ ਤੇ ਅੱਜ ਜਿਹੜੇ ਉਹ ਉਤਾਰੇ ਗਏ ਆ, ਆ ਵਾਇਰਿੰਗ ਆ, ਤੁਸੀਂ ਦੇਖ ਸਕਦੇ ਜੀ ਸਭ ਕੁਝ ਕੰਪਲੀਟ ਕੀਤੀ ਗਈ ਤੇ ਨਹੀਂ ਨਿਕਲੂਗੀ, ਪਰ ਆਪਣੇ ਵੱਲੋਂ ਰੀਝ ਆ ਜਿਹੜੀ ਉਹ ਕਹਿਣ ਦਾ ਮਤਲਬ ਕੋਈ ਵੀ ਨਹੀਂ ਛੱਡੀ, ਇਹ ਸਾਰੀ ਜਿਹੜੀ ਪੂਰੀ ਕੀਤੀ ਗਈ ਹੈ।
ਜੀ ਜੀ। ਹੂੰ, ਹਾਂਜੀ, ਸਾਰੀ ਉਧੇੜ ਲਈ ਆ ਨਾ। ਹੂੰ ਹੂੰ। ਆਜੋ ਬਾਹਰ ਚੱਲਦੇ ਹਾਂ। ਕੋਈ ਨਾ ਬਾਪੂ ਜੀ, ਦਿਲ ਨਾ ਛੱਡੋ ਤੁਸੀਂ, ਆਪੇ ਵਾਹਿਗੁਰੂ ਕਿਰਪਾ ਕਰਨਗੇ, ਬਚੂਗਾ ਘਰ, ਕੁਛ ਨਹੀਂ ਹੁੰਦਾ।
ਕਰਨਾ ਕਰਨਾ ਤਾਂ ਵਾਹਿਗੁਰੂ ਦਾ ਜੋ ਕਰਨਾ ਵਾ।
ਬਿਲਕੁਲ ਜੀ, ਚੜ੍ਹਦੀ ਕਲਾ 'ਚ ਰਹੋ, ਹੌਸਲਾ ਰੱਖੋ ਤੇ ਆਪੇ ਬਚਾਅ ਹੋਊਗਾ।
ਹਾਂਜੀ, ਠੀਕ ਹੈ ਜੀ। ਮਹਾਰਾਜ ਕਰੂਗਾ ਸੱਚਾ।
ਮਾਂ ਜੀ ਦਿਲ ਨਹੀਂ ਛੱਡਣਾ।
ਨਹੀਂ ਨਹੀਂ, ਦਿਲ ਤੁਹਾਡੇ ਸਿਰ ਤੇ ਕਿਉਂ ਛੱਡਣਾ?
ਨਹੀਂ, ਕੋਈ ਨਾ।
ਹਾਂ, ਤੁਸੀਂ ਸਾਡਾ ਸਹਾਰਾ ਜੇ।
ਹਾਂਜੀ ਬਿਲਕੁਲ ਜੀ, ਵਾਹਿਗੁਰੂ ਨੇ ਆਪੇ ਮਿਹਰ ਕਰਨੀ ਆ। ਉਹਨੇ ਜੇ ਬਣਵਾਇਆ ਆਪਣੇ ਤੋਂ ਇੰਨੀ ਮਿਹਨਤ ਕਰਾ ਕੇ, ਤਾਂ ਐਡੀ ਛੇਤੀ ਰੋੜਨ ਨਹੀਂ ਲੱਗਾ, ਹੈਨਾ?
ਤੇ ਹੋਰ ਬੜੀ ਬੜੀ
ਤੇ ਕੋਈ ਨਾ। ਤੇ ਜ਼ਮੀਨ ਵੀ ਆਪਣੀ ਸਾਹਮਣੇ ਹੀ ਆ ਇੱਧਰ, ਇਹਦੇ ਮਕਾਨਾਂ ਦੇ ਸਾਹਮਣੇ ਹੀ ਆ ਜਿਹੜੀ
ਉਹ ਇੱਧਰ।
ਜ਼ਮੀਨ ਆ ਆਹ ਰੁੜ ਗਈ ਹੋਈ ਹੈ ਸਾਰੀ।
ਦਰਿਆ ਦੇ ਵਿੱਚ ਸਾਰੀ ਆ ਗਈ। ਅੱਛਾ, ਕਿੰਨੇ ਕਿੰਨੇ ਏਕੜ ਸੀ?
ਜ਼ਮੀਨ ਤੇ ਆਪਣੀ ਅਠਾਰਾਂ ਉੱਨੀ ਏਕੜ ਆ ਤੇ ਗਿਆਰਾਂ ਬਾਰਾਂ ਏਕੜ ਤੇ ਰੁੜ ਗਈ ਆ ਨਾ।
ਅੱਛਾ ਜੀ, ਓਕੇ ਜੀ।
ਹਾਂਜੀ, ਤੇ ਬਾਕੀ ਵੀ ਹੁਣ ਅਜੇ ਰੁੜੀ ਜਾਣ ਡਿਆ, ਪਤਾ ਨਹੀਂ ਕੀ ਕਰਨਾ ਅਜੇ।
ਠੀਕ ਹੈ। ਹੂੰ। ਬਾਕੀ ਕੋਈ ਨਾ, ਜਦੋਂ ਬੰਨ ਲੱਗਦਾ ਫਿਰ ਜ਼ਮੀਨ ਤਾਂ ਚਲੋ ਮਤਲਬ ਪੱਧਰੀ ਕਰ ਲੈਂਦਾ ਬੰਦਾ ਬਾਅਦ 'ਚ, ਪਰ ਮਕਾਨਾਂ ਦਾ ਔਖਾ ਹੁੰਦਾ ਨਾ।
ਹਾਂਜੀ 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 ਮਸ਼ੀਨ ਉਹ ਤਾਂ ਸੇਜੇ ਸੇਜੇ ਹੋ ਜਾਊਗੀ।
ਹਾਂਜੀ।
ਮਕਾਨਾਂ ਦਾ ਔਖਾ, ਮਕਾਨ ਪੈਣੇ ਬੜੇ ਔਖੇ ਆ।
ਜੀ।
ਜ਼ਮੀਨ ਬਣ ਜੂ, ਘਰ ਨਹੀਂ ਬਣਦੇ।
ਹਾਂਜੀ, ਘਰ ਨਹੀਂ ਬਣਦੇ ਬਿਲਕੁਲ। ਕੋਈ ਨਾ, ਤੁਸੀਂ ਹੌਸਲਾ ਨਾ ਹਾਰੋ, ਵਾਹਿਗੁਰੂ ਰੱਖਣਗੇ ਹੱਥ ਦੇ ਕੇ। ਇੱਧਰੋਂ ਪਿਛਲੇ ਪਾਸਿਓਂ ਹੋਰ ਵੇਖ ਲਈਏ ਜੀ ਚੰਗੀ ਤਰ੍ਹਾਂ।
ਉੱਪਰੋਂ ਲੈ ਲਓ।
ਆ ਉੱਪਰੋਂ ਜਾ ਆਉਂਦੇ ਆ, ਆਇਓ ਉੱਪਰ ਚੱਲਦੇ ਆ। ਲੋ ਉੱਪਰੋਂ ਤਾਂ ਆ ਕੇ ਲੱਗਦਾ ਵੀ ਜਿੱਦਾਂ ਰੇ ਰੇਗਿਸਤਾਨ ਨਹੀਂ ਹੁੰਦਾ ਕਈ ਥਾਵਾਂ ਤੋਂ ਸੁੱਕਾ ਇਸ ਤਰ੍ਹਾਂ ਲੱਗਣ ਡਿਆ ਤੇ ਬਾਕੀ ਸਮੁੰਦਰ ਵ- ਵਗ ਰਿਹਾ ਹੁੰਦਾ ਜਿਵੇਂ, ਇਹ ਹਿਸਾਬ ਹੋਇਆ ਪਿਆ ਇੱਥੇ ਤਾਂ।
ਰੇਗਿਸਤਾਨ ਬਹੁਤ।
ਇਹ ਭਾਜੀ ਪਹਿਲੀ ਵਾਰੀ ਇੱਧਰਲੇ ਪਾਸੇ ਇਹਨਾਂ ਦੇ ਘਰਾਂ ਨੂੰ ਇੰਨੀ ਮਾਰ ਪਈ ਆ?
ਇਹ ਪਹਿਲੀ ਵਾਰੀ ਹੋਇਆ ਜੀ, ਜਦੋਂ ਬਹੁਤ ਦੇਰ ਦਾ ਪਰਿਵਾਰ ਇੱਥੇ ਵਸਿਆ ਇਸ ਏਰੀਏ ਦੇ ਵਿੱਚ, ਪਰ ਜਿਹੜਾ ਪਾਣੀ ਤੇ ਆ ਜਾਂਦਾ ਸੀ, ਕੋਈ ਹਫ਼ਤਾ ਰਹਿ ਗਿਆ, ਕੋਈ ਪੰਜ ਦਿਨ ਰਹਿ ਗਿਆ, ਪੱਕਾ ਵਹਿਣ ਨਹੀਂ ਸੀ।
ਹੂੰ ਹੂੰ। ਜੀ। ਪਰ ਪੱਕਾ ਵਹਿਣ ਨਹੀਂ ਸੀ ਬਣਦਾ ਐਵੇਂ। ਹੂੰ।
ਪਰ ਇਸ ਵਾਰੀ ਸਮਝ ਹੀ ਕੁਛ ਨਹੀਂ ਆਉਂਦੀ ਵੀ ਹੋਰ ਬਣਿਆ ਕੀ ਆ ਜੀ।
ਜੀ।
ਨੁਕਸਾਨ ਤੇ ਪੰਜਾਬ ਦੇ ਵਿੱਚ ਹੋਇਆ, ਹੜ੍ਹ ਤੇ ਆਏ ਹੋਰ ਜਗ੍ਹਾ ਤੇ ਵੀ, ਪਰ ਸਭ ਤੋਂ ਵੱਧ ਜਿਹੜੀ ਮਾਰ ਆ
ਬਿਲਕੁਲ। ਮੈਂ ਮੈਂ ਉਹੀ ਹੈ ਬਾਊਪੁਰ ਜਾਂ ਇੱਧਰ Rampur gaura.
ਇਹ Rampur gaura ਪਿੰਡ ਦੇ ਵਿੱਚ, Rampur gaura ਦੇ ਵਿੱਚ ਪਈ ਆ।
ਹਾਂ ਜੀ।
ਤੇ ਜਿਹੜਾ ਨੌ ਘਰ ਰੁੜੇ ਸੀ, ਇਹ ਉਹਨਾਂ ਨੂੰ ਦਿਲਾਸਾ ਦਿੰਦੇ ਸੀ ਪਰਿਵਾਰਾਂ ਨੂੰ, ਫਿਕਰ ਨਹੀਂ ਕਰਨੀ, ਕੋਈ ਗੱਲ ਨਹੀਂ, ਆਪਣਾ ਘਰ ਹੈਗਾ, ਕਿਉਂਕਿ ਨੇੜੇ ਸੀ ਨਾ ਇਹਨਾਂ ਦੇ, ਵੀ ਤੁਸੀਂ ਆਪਣੇ ਘਰੇ ਆ ਜਾਓ, ਆਪਾਂ ਕੋਈ ਨਹੀਂ ਰਲ ਮਿਲ ਕੇ ਰਵਾਂਗੇ।
ਹੂੰ। ਜੀ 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 ਜੀ। ਹੂੰ। ਜੀ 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 ਬਿਲਕੁਲ। ਹੂੰ। ਜੀ।
ਤੇ ਕਿੱਥੇ ਉਹ ਜਿਹੜੇ ਪਰਿਵਾਰ ਆ ਜਿਨ੍ਹਾਂ ਦਾ ਘਰ ਰੁੜਿਆ, ਉਹ ਨਾਲ ਸਮਾਨ ਕਢਵਾ ਰਹੇ, ਉਹ ਦਿਲਾਸਾ ਦਿੰਦੇ ਵੀ ਕੋਈ ਗੱਲ ਨਹੀਂ, ਸਾਡੇ ਵੱਲ ਵੇਖੋ।
ਹੂੰ। ਜੀ।
ਤੇ ਉਹਨਾਂ ਵੱਲ ਦੇਖ ਕੇ ਤੇ ਹੌਸਲਾ ਵੀ ਫਿਰ ਆਪਣੇ ਆਪ ਨੂੰ ਦੇਣਾ ਪੈਂਦਾ ਵਾ, ਕਿਉਂਕਿ ਜਹਾਨ ਆ ਤੇ ਜਹਾਨ ਆ, ਸਭ ਕੁਛ ਹੋ ਜਾਊਗਾ।
ਬਿਲਕੁਲ ਬਿਲਕੁਲ ਬਿਲਕੁਲ। ਜੀ।
ਜੇ ਜੀ ਕੋਈ ਇਸ ਮਾਨਸਿਕ ਤੌਰ 'ਤੇ ਕੋਈ ਕਮਜ਼ੋਰ ਹੋ ਜਾਂਦਾ ਜਾਂ ਉਹ ਚੀਜ਼ ਲਾ ਲੈਂਦਾ ਦਿਲ ਨੂੰ, ਤੇ ਫਿਰ ਫਿਰ ਆਉਣ ਵਾਲਾ ਸਮਾਂ ਔਖਾ ਵਾ।
ਬਿਲਕੁਲ। ਜੀ ਜੀ ਜੀ। ਬਿਲਕੁਲ। ਤੇ ਅੱਛਾ, ਜਿਹੜਾ ਉਹ ਪਿੱਛੇ ਹੁਣ ਮਸ਼ੀਨਾਂ ਵਹਾਅ ਬਣਾ ਰਹੀਆਂ ਉਧਰਲੇ ਪਾਸੇ ਨੂੰ, ਇਹ ਕੀ ਉਮੀਦ ਲੱਗਦੀ ਹੈ ਵੀ ਬਣ ਰਿਹਾ ਵਾ ਆਉਣ ਵਾਲੇ ਦਿਨਾਂ ਦੇ ਵਿੱਚ, ਬ- ਛੇਤੀ ਚੱਲ ਪਊ ਕੰਮ ਕਿ ਨਹੀਂ ਉਧਰ ਨੂੰ ਵਹਿਣ ਦਾ?
ਇਹ ਜੀ ਪ੍ਰਯਾਸ ਆ ਕੀਤੇ ਜਾ ਰਹੇ ਬੜੇ ਅਲੱਗ-ਅਲੱਗ ਤਰ੍ਹਾਂ ਦੇ, ਬੜੇ ਕੀ ਕਹਿੰਦੇ ਨੇ ਵਿੱਚ ਵਕਤ ਦੇ ਨਾਲ ਟੱਕਰਾਂ ਮਾਰਨ ਵਾਲੀ ਗੱਲ ਚੱਲ ਰਹੀ ਆ, ਪਰ ਜਿਹੜਾ ਟੈਕਨੀਕਲੀ ਤੌਰ 'ਤੇ ਜਿਹੜਾ ਚੀਜ਼ ਆ ਉਹ ਹਾਲੇ ਤੱਕ ਇੱਥੇ ਉਹ ਚੀਜ਼ ਨਹੀਂ ਹੋਈ, ਜਾਣੀ ਕਿ ਇੱਥੇ ਇਹਨੂੰ ਗੌਰਮੈਂਟ ਨੂੰ ਲੈਣਾ ਚਾਹੀਦਾ, ਇਹ ਬੰਨ ਨੂੰ ਹੱਥ ਆਪਣੇ ਵਿੱਚ ਲਵੇ, ਕਿ ਜਿਹੜੇ ਟੈਕਨੀਕਲੀ ਮਾਹਿਰ ਆ, ਜਿਹੜੇ ਇੰਨੀਆਂ ਤਨਖਾਹਾਂ ਲੈਂਦੇ ਆ, ਕਿ ਉਹ ਆਣ ਕੇ ਜਿਹੜਾ ਇਹ ਦੱਸਣ।
ਹੂੰ। ਜੀ। ਹੂੰ। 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 ਜੀ।
ਜਿੱਥੇ ਕਾਰ ਸੇਵਾ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸੇਵਾ ਵਾਲਿਆਂ ਦੀ, ਉਹਨਾਂ ਦੀ ਬੜੀ ਸਾਨੂੰ ਇਸ ਇਲਾਕੇ ਨੂੰ ਦੇਣ ਆ, ਉਹਨਾਂ ਦੇ ਵੱਲੋਂ ਸੇਵਾ ਲੱਗੀ।
ਹੂੰ। ਇਹ ਉਹਨਾਂ ਦੇ ਵੱਲੋਂ ਹੀ ਸੇਵਾ ਹੋ ਰਹੀ ਹੈ? ਜੀ।
ਇੱਕ ਸਾਡੀ ਜਿਹੜੀ ਇਹ ਸੋਲਾਂ ਪਿੰਡਾਂ ਦੀ ਜਿਹੜੀ ਕਮੇਟੀ ਬਣਾਈ ਗਈ ਆ, ਉਹ ਨਾਲ ਇਹਨਾਂ ਦੇ ਨਾਲ ਸਾਥ ਦੇ ਰਹੇ ਆ, ਪਰ ਜਿਹੜੀ ਪ੍ਰਾਪਤੀ ਆ ਉਹ ਕੁਛ ਨਹੀਂ ਹੋ ਰਹੀ।
ਹਾਂਜੀ। ਅੱਛਾ ਜੀ। ਹੂੰ
ਪ੍ਰਾਪਤੀ ਦੇ ਉਧਰ ਅਸੀਂ ਲੱਗੇ ਕੰਮ ਕਰ ਰਹੇ ਸੀ ਤੇ ਆਹ ਸਾਨੂੰ ਆਹ ਜਿਹੜਾ ਸਾਡਾ ਪਤਾ ਹੀ ਨਹੀਂ ਸੀ ਵੀ ਸੋਚਿਆ ਨਹੀਂ ਸੀ ਵੀ ਆਹ ਵੀ ਸਾਡੇ ਨਾਲ ਇਹ ਘਟਨਾ ਵਾਪਰ ਜਾਣੀ ਆ।
ਹੂੰ ਵੀ ਇੱਧਰ ਧਿਆਨ ਹੀ ਨਹੀਂ ਸੀਗਾ। ਜੀ ਜੀ ਜੀ।
ਤੇ ਫਿਰ ਇੱਧਰ ਨੂੰ ਸਾਰਿਆਂ ਨੂੰ ਹੋਣਾ ਪਿਆ।
ਹੂੰ
ਤੇ ਜਦੋਂ ਇਹ ਘਰ ਦੀ ਸਥਿਤੀ ਜਦੋਂ ਜ਼ਿਆਦਾ ਨਾਜ਼ੁਕ ਲੱਗਦੀ ਆ ਤੇ ਫਿਰ ਅਸੀਂ ਪ੍ਰਸ਼ਾਸਨ ਤੱਕ ਜਦੋਂ ਪਹੁੰਚ ਕਰਦੇ ਆ ਤੇ ਸਾਡੀ ਕਿਸਮਤ ਫਿਰ ਉਹ ਕਹਿ ਲਈਏ ਵੀ ਮਾੜੀ ਧੋਖਾ ਦੇਣ ਵਾਲੀ ਗੱਲ ਹੋ ਗਈ।
ਹਾਂਜੀ। ਹੂੰ
ਉੱਪਰੋਂ ਸਰਕਾਰੀ ਛੁੱਟੀਆਂ ਆ ਗਈਆਂ, ਕਿਉਂਕਿ ਜਿਹੜੀ ਹਾਂਜੀ ਜਿਹੜੀ ਲੇਬਰ ਆ, ਮਨਰੇਗਾ ਵਾ, ਚਾਹੇ ਡੀ ਸੀ ਸਾਹਿਬ ਚਾਹੇ ਐਸ ਡੀ ਐਮ ਸਾਹਿਬ, ਕਿਉਂਕਿ ਐਸ ਡੀ ਐਮ ਸਾਹਿਬ ਹੋਣੇ ਤੇ ਡੀ- ਪ੍ਰਸ਼ਾਸਨ ਨੇ ਪਹਿਲਾਂ ਹੜ੍ਹਾਂ ਦੇ ਵਿੱਚ ਬਹੁਤ ਸਾਡਾ ਸਹਿਯੋਗ ਕੀਤਾ ਸੀ ਤੇ ਇਸ ਵਾਰੀ ਵੀ ਉਹਨਾਂ ਨੇ ਘਟਣਾ ਨਹੀਂ ਸੀ, ਪਰ ਛੁੱਟੀਆਂ ਆ ਗਈਆਂ।
ਦੀਵਾਲੀ ਦੀਆਂ। ਜੀ। ਹੂੰ ਜੀ।
ਛੁੱਟੀਆਂ ਆਉਣ ਦਾ ਕਰਕੇ ਥੋੜ੍ਹਾ ਕੰਮ ਲੇਟ ਹੋ ਗਿਆ।
ਹੂੰ
ਤੇ ਪ੍ਰਸ਼ਾਸਨ ਅੱਜ ਐਸ ਡੀ ਐਮ ਸਾਹਿਬ ਵੀ ਮੈਡਮ ਆਏ ਸੀ ਤੇ ਬੀ ਡੀ ਓ ਸਾਹਿਬ ਇੱਥੋਂ ਹੋ ਕੇ ਗਏ ਆ। ਕੁਛ ਲੇਬਰ ਉਹਨਾਂ ਨੇ ਦਿੱਤੀ ਆ, ਕਿਉਂਕਿ ਤਿਉਹਾਰਾਂ ਦੇ ਦੌਰਾਨ ਕੋਈ ਆਪਣਾ ਕਿਤੇ ਭੈਣ ਆਪਣੇ ਬੱਚਿਆਂ ਕੋਲ ਜਾ ਕੇ ਮਨਾਉਂਦਾ ਤਿਉਹਾਰ, ਕੋਈ ਕਿਤੇ ਜਾਂਦਾ ਵਾ, ਇਸ ਕਰਕੇ ਲੇਬਰ ਤੇ ਸੰਗਤ ਵੀ ਹਾਲੇ ਘੱਟ ਆ।
ਜੀ। ਹੂੰ ਜੀ ਜੀ ਜੀ। ਹੂੰ ਜੀ।
ਪਰ ਅਸੀਂ ਮਹਾਰਾਜ ਅੱਗੇ ਹੀ ਸਾਡੇ ਵਾਅਦੇ ਬਾਰੇ ਵਾਰ-ਵਾਰ ਜਿਹੜੇ ਤੁਹਾਨੂੰ ਦੇਖ ਰਹੇ ਆ ਉਹਨਾਂ ਨੂੰ ਵੀ ਕਹਿੰਦੇ ਵੀ ਅਰਦਾਸ ਕਰਿਓ ਕਿ ਜਿਹੜਾ ਸਾਨੂੰ ਕੁਛ ਸਮਾਂ ਹੋਰ ਮਿਲੇ।
ਜੀ। ਹੂੰ
ਜਿੱਦਾਂ ਕਹਿ ਲੈਂਦੇ ਵੀ ਵੈਂਟੀਲੇਟਰ ਤੇ ਡਾਕਟਰ ਦੱਸਦੇ ਆ ਵੀ ਅਠਤਾਲੀ ਘੰਟੇ ਕੱਢ ਗਿਆ, ਉਹ ਕਹਿਣ ਦਾ ਮਤਲਬ ਵੀ ਇੱਕ ਵਾਰੀ ਪਰਿਵਾਰ ਨੂੰ ਜਦੋਂ ਦੱਸ ਦਿੰਦੇ ਵੀ ਇੰਨਾ ਕੱਢ ਗਿਆ ਫਿਰ ਨਹੀਂ ਲਈਦੇ, ਉਹ ਫਿਰ ਘੰਟੇ ਗਿਣਨ ਲੱਗ ਜਾਂਦੇ ਆਪਾਂ ਕਿ ਬਸ ਅੱਜ ਵੀ ਬਾਰਾਂ ਵੀ ਲੰਘ ਗਏ ਆ, ਆਪਣਾ ਮਹਾਰਾਜ ਦੀ ਕਿਰਪਾ ਹੋ ਗਈ ਆ।
ਜੀ। ਹੂੰ ਜੀ ਜੀ। ਹੂੰ ਹੂੰ
ਤੇ ਸਾਡੇ ਲਈ ਵੀ ਇਹੀ ਚੀਜ਼ ਆ ਵੀ ਹੁਣ ਥੋੜ੍ਹਾ ਸਮਾਂ ਸਾਨੂੰ ਮਿਲੇ ਤੇ ਅਸੀਂ ਜਿਹੜੇ ਪ੍ਰਿਆਸ ਆ ਪ੍ਰਸ਼ਾਸਨ ਦੇ ਤੌਰ ਤੇ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵਾ ਤੇ ਆਪਣੇ ਭੈਣ ਭਰਾਵਾਂ ਨੂੰ ਤੇ ਜਿਹੜੇ ਤੁਹਾਡੇ ਮਾਧਿਅਮ ਤੁਹਾਡੇ ਜਿਹੜੇ ਤੁਹਾਨੂੰ ਦੇਖ ਰਹੇ ਆ ਇਸ ਸਮੇਂ, ਤੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਹਿਮਾਚਲ ਦੇ ਵਿੱਚ ਇੱਕ ਕੋਠੀ ਦਾ ਜ਼ਿਕਰ ਚੱਲਦਾ ਸੀ ਤੇ ਸਾਰਿਆਂ ਨੇ ਹਿਮਾਚਲ ਤੱਕ ਪਹੁੰਚ ਕੀਤੀ ਤੇ ਉਸ ਪਰਿਵਾਰ ਨਾਲ ਵੀ ਖੜੇ ਵਾ, ਚਲੋ ਵਧੀਆ ਤੁਸੀਂ।
ਜੀ ਜੀ। ਹੂੰ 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 ਬਿਲਕੁਲ।
ਪਰ ਆ ਪੰਜਾਬ ਦੇ ਵਿੱਚ ਇਹ ਬਜ਼ੁਰਗ ਜਿਨ੍ਹਾਂ ਨੇ ਇਹ ਦਰਿਆਵਾਂ ਦੀਆਂ ਮਾਰਾਂ ਝੱਲ ਕੇ ਤੇ ਆ ਜੰਗਲ ਪੁੱਟ ਕੇ ਆਬਾਦ ਕਰਕੇ ਤੇ ਇਸ ਘਰ ਨੂੰ ਬਣਾਇਆ ਗਿਆ ਹੈ।
ਹੂੰ
ਬੜੀ ਮਾਤਾ ਜੀ ਹੋਣਾ ਬੜੇ ਮੁਸ਼ੱਕਤ ਦੇ ਨਾਲ, ਇੱਥੇ ਕੋਈ ਵਹੀਕਲ ਨਹੀਂ ਆਉਣਾ, ਕੁਛ ਨਹੀਂ ਆਉਣਾ, ਸੱਤ ਅੱਠ ਕਿਲੋਮੀਟਰ ਦੂਰ ਬੇੜੀ ਪਾਰ ਕਰਕੇ ਜਾ ਕੇ ਇਹ ਸੌਦਾ ਪੱਤਾ ਲਿਆਣ ਕੇ ਆਪਣੇ ਬੱਚਿਆਂ ਨੂੰ ਪਾਲਦੇ ਰਹੇ, ਪੜ੍ਹਾਉਂਦੇ ਰਹੇ ਆ।
ਜੀ ਜੀ। ਜੀ। ਹੂੰ ਆ ਪੁਲ ਤਾਂ ਹੁਣ ਕੱਲ੍ਹ ਦੀਆਂ ਗੱਲਾਂ ਬਣੇ ਹਲੇ।
ਹਾਂਜੀ ਹਾਂਜੀ। ਤੇ ਜਿਹੜਾ ਹੁਣ ਇਹ ਆਪ ਵੀ ਸੁੱਖ ਵੇਖਣ ਦੇ ਕਗਾਰ ਤੇ ਸੀ ਤੇ ਇਹਨਾਂ ਦੇ ਤੇ ਜਿੱਦਾਂ ਫੇਰ ਦੁਬਾਰਾ ਵੱਡੀ ਜ਼ਿੰਮੇਵਾਰੀ ਪੈ ਗਈ ਵੀ ਫੇਰ ਪਰਿਵਾਰਾਂ ਨੂੰ ਉਸੇ ਤਰ੍ਹਾਂ ਹੀ ਜਿੱਦਾਂ ਪਹਿਲੋਂ ਇਹਨਾਂ ਨੇ ਅੱਜ ਤੋਂ ਬੱਚਿਆਂ ਦੀ ਉਮਰ ਮੈਂ ਕਿਹਾ ਚਾਲੀ ਪੰਤਾਲੀ ਦੇ ਲਾਗੇ ਹੋਊਗੀ ਤੇ ਜਾਂ ਇਹਨਾਂ ਦੀ ਪੰਜਾਹ ਸੱਠ ਇਹਨਾਂ ਦੀ ਹੋਊਗੀ, ਇਹ ਪ- ਪੰਜਾਹ ਸੱਠ ਸਾਲ ਹੀ ਇੱਕ ਹਿਸਾਬ ਨਾਲ ਕਹਿ ਲਈਏ ਵੀ ਪਿੱਛੇ ਜਾ ਪਏ ਆ, ਫੇਰ ਉਸੇ ਹਿਸਾਬ ਨਾਲ ਸਹੀਏ ਸਹੀਏ ਬੱਚਿਆਂ ਨੂੰ ਉਭਾਰਨਗੇ ਤੇ ਮਹਾਰਾਜ ਕਰੇ ਕਿਰਪਾ।
ਜੀ ਜੀ। ਹੂੰ ਹਾਂਜੀ। ਬਿਲਕੁਲ। ਜੀ ਜੀ। ਹੂੰ
ਤੇ ਬਾਕੀ ਵਾਰ-ਵਾਰ ਇਹੀ ਬੇਨਤੀ ਕਰਦੇ ਆ ਕਿ ਜਿਹੜਾ ਵੀ ਕੋਈ ਵੀਡੀਓ ਨੂੰ ਦੇਖਦਾ ਤੇ ਬਾਪੂ ਜੀ ਹੋਣਾ ਦਾ ਤੁਸੀਂ, ਮੈਂ ਚਾਹੁੰਦਾ ਤੁਸੀਂ ਤੁਰਨਾ ਸਾਹਿਬ ਇਹਨਾਂ ਕੋਲ ਨੰਬਰ ਵੀ ਲਗਾਓ ਹਾਂਜੀ।
ਜੀ। ਹਾਂ, ਨੰਬਰ ਆਪਾਂ ਜ਼ਰੂਰ ਇੱਥੇ ਡਿਸਪਲੇ ਕਰ ਦਿੰਦੇ ਆ।
ਤੇ
ਭਾਜੀ, ਇਹਨਾਂ ਦੀ ਜ਼ਮੀਨ ਹੈ ਇੱਧਰ ਨੂੰ ਸੀ, ਪਰੇ ਨੂੰ?
ਇਹ ਸਾਹਮਣੇ ਆਪ ਜੀ।
ਇੱਥੋਂ ਲਾ ਕੇ ਨਾ ਉਹ ਜਿਹੜੇ ਰੁੱਖ ਜਿਹੇ ਉੱਥੋਂ ਤਾਈਂ ਆ, ਉਹ ਤਾਂ
ਅੱਛਾ ਜੀ, ਉਹ ਜਿਹੜੇ ਸੁੱਕੇ ਜਿਹੇ ਰੁੱਖ ਡਿੱਗੇ ਪਏ ਵਿੱਚ।
ਇਹਨੂੰ ਤਾਂ ਨੂੰ
ਠੀਕ ਹੈ। ਮੋਟਰ ਇਹਦੇ ਵਿੱਚ ਇੱਕ ਹੀ ਲੱਗੀ ਸੀਗੀ ਕਿ ਜ਼ਿਆਦੀਆਂ ਸੀਗੀਆਂ ਜੀ?
ਮੋਟਰ ਦੋ ਹੀ
ਦੋ ਮੋਟਰਾਂ। ਪਰ ਹੁਣ ਤਾਂ ਬੋਰਾਂ ਬੂਰਾਂ ਦਾ ਵੀ ਕੋਈ ਪਤਾ ਨਹੀਂ ਲੱਗਣਾ ਹੈ ਨਾ ਕਿੱਥੇ।
ਉਹ ਵੇਖੋ ਦੀਦੇ ਪਾਈਪ ਜੇ।
ਆਹ ਵਿੱਚ ਮੈਂ ਦੇਖੇ ਹੀ ਇੱਕ ਦੋ। ਠੀਕ ਹੈ, ਸਹੀ ਹੈ ਜੀ।
ਹਾਂ, ਪੈਪ ਵੀ ਦੇਖਦੇ ਆ।
ਆ ਇਧਰਲੇ ਪਾਸੇ ਨੂੰ ਵੀ ਸਾਰਾ। ਆਪਾਂ ਬਾਕੀ ਉਧਰ ਥੱਲੇ ਜਾ ਕੇ ਵੇਖਦੇ ਹਾਂ ਜੀ, ਆ ਪਰਲਾ ਪਾਸਾ ਵੀ ਉਧਰੋਂ।
ਆਹ ਜਿਹੜੀ ਲੱਸ ਜਾਂਦੀ ਆ ਨਾ, ਪਤਾ ਲੱਗਦਾ ਨਾ ਲੱਸ ਜੀ ਜਿਹੜੀ ਜਾਂਦੀ ਆ,
ਜੀ ਜੀ
ਆ
ਜੀ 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 ਜੀ
ਇਹ ਪਰਲੇ ਬੰਨੇ ਜਿਹੜੀ ਸੀ ਇੰਨਾ ਸੀ ਦਰਿਆ ਜਿੱਦਣ ਤੋਂ ਇਹ ਮੁੜ ਕੇ ਵਧਣ ਆਇਆ, ਇਹ
ਸਾਰੀ ਪੈਲੀ ਆ।
ਮਤਲਬ ਅੱਧਾ ਸੀਗਾ, ਦੁੱਗਣਾ ਹੋ ਗਿਆ, ਦੁੱਗਣਾ ਹੋ ਗਿਆ।
ਅੱਧਾ ਦਸਾਂ ਦਿਨਾਂ ਦੇ ਵਿੱਚ ਇੰਨਾ ਗਿਆ। ਹਾਂਜੀ, ਇੱਕ ਹਫ਼ਤੇ 'ਚ ਹੀ ਇੰਨਾ ਚੱਲਿਆ ਗਿਆ।
ਹੂੰ
ਉੱਥੇ ਵਗਦਾ ਸੀ ਤੇ ਸਾਨੂੰ ਬੜਾ ਹੌਸਲਾ ਵੀ ਚੱਲ ਕੋਈ ਨੀ ਗਾ, ਆਪੇ ਸੁੱਕੂਗਾ ਹੀ ਨਾ, ਤੇ ਚੱਲ ਇੱਧਰ ਦਾ ਬੰਨਾ ਬਚਿਆ ਵਾ, ਇਹ ਹਫ਼ਤੇ ਦੇ ਵਿੱਚ ਹੀ ਇਹ ਢਹਿ ਗਿਆ।
ਜੀ, ਹਾਂਜੀ ਹਾਂਜੀ ਹਾਂਜੀ। ਹੂੰ ਜੀ
ਟੁਰਨਾ ਸਾਹਿਬ, ਮੈਂ ਨਾ ਇੱਕ ਗੱਲ ਹੋਰ ਤੁਹਾਡੇ ਨਾਲ ਐਡ ਕਰਨਾ ਚਾਹੁੰਦਾ। ਇਹ ਭੈਣ ਜੀ ਹੋਣੀ, ਇਹਨਾਂ ਦਾ ਬੇਟਾ ਵਾ ਜਗਰੂਪ ਸਿੰਘ,
ਜੀ ਇੱਧਰ ਆ ਜਾਓ ਚਾਨਣੇ ਥੋੜ੍ਹਾ ਜਿਹਾ। ਹਾਂਜੀ, ਇੱਧਰ ਆ ਜਾਓ।
ਤੇ ਉਹ ਬਾਬਾ ਅੱਜ
ਹਾਂਜੀ
ਸੰਪਰਦਾ ਬਿਧੀ ਚੰਦ ਜੀ ਦਾ ਬਾਬਾ ਅਵਤਾਰ ਸਿੰਘ ਜੀ ਹੋਣਾ ਦੇ ਨਾਲ ਬਹੁਤ ਦੇਰ ਤੋਂ ਉਹਨਾਂ ਦੇ ਸ਼ਰਨ 'ਚ ਗਿਆ ਸੀ ਤੇ ਸੇਵਾ ਕਰਦਾ।
ਜੀ। ਅੱਛਾ ਜੀ।
ਤੇ ਉਸ ਬੱਚੇ ਨੇ ਜਿਹੜਾ ਗੁਰਦੁਆਰਾ ਸਾਹਿਬ ਬੇਰ ਸਾਹਿਬ ਦੇ ਲਾਗੇ ਬਾਬਾ ਬਿਧੀ ਚੰਦ ਜੀ ਦਾ ਡੇਰਾ ਵਾ, ਉੱਥੇ ਸੰਚਾਲਕ, ਮੁੱਖ ਸੰਚਾਲਕ ਵੀ ਆ।
ਜੀ ਜੀ ਜੀ। ਅੱਛਾ ਜੀ।
ਤੇ ਤੇਈ ਦੇ ਵਿੱਚ ਜਦੋਂ ਹੜ੍ਹ ਆਇਆ ਸੀ ਉਦੋਂ ਵੀ, ਤੇ ਪੱਚੀ ਦੇ ਵਿੱਚ ਵੀ ਇਕੱਲੇ ਇਕੱਲੇ ਘਰ ਦੇ ਵਿੱਚ ਆਣ ਕੇ ਆਪ ਜੀ ਨੇ ਵੀ ਜਦੋਂ ਤੁਸੀਂ ਕਵਰੇਜ ਕਰਦੇ ਹੋ ਕਿ ਇੱਕ ਲੱਕੜ ਦੀ ਬੇੜੀ ਤੇ ਚੋਲੇ ਵਾਲੇ ਸਿੰਘ ਹੁੰਦੇ ਸੀ, ਉਹਨਾਂ ਦਾ ਜਿਹੜਾ ਬੇਟਾ ਉਹ ਇਕੱਲੇ ਇਕੱਲੇ ਘਰ ਨੂੰ ਪ੍ਰਸ਼ਾਦਾ ਛਕਾਉਂਦਾ ਰਿਹਾ।
ਹਾਂ ਜੀ, ਹਾਂ ਜੀ।
ਇਸ ਕਰਕੇ ਮੈਂ ਪੰਜਾਬੀਓ ਤੁਹਾਨੂੰ ਤਾਦ ਕਹਿੰਦਾ ਵਾਂ ਕਿ ਅੱਜ ਉਹ ਸਿੰਘ ਦਾ, ਉਸ ਬਜ਼ੁਰਗਾਂ ਦਾ ਜਿਹੜਾ ਮੇਰੇ ਨਾਲ ਖੜ੍ਹੇ ਆ, ਕਿ ਉਹਨਾਂ ਦੀ ਕੋਠੀ ਆ ਜਿਹੜੀ ਮੈਂ ਅੱਗੇ ਗੱਲ ਕਰਦਾ ਵੀ ਆਪਾਂ ਹਿਮਾਚਲ ਵੱਲ ਬੜੇ ਭੱਜੇ, ਤੇ ਜਿਹੜਾ ਉਹ ਸਿੰਘ ਆ ਉਹਨਾਂ ਨੇ ਇਕੱਲੇ ਇਕੱਲੇ ਜਿਹੜੇ ਘਰਾਂ ਦੇ ਵਿੱਚ ਕੁੱਤੇ ਰਹਿ ਗਏ ਸੀ, ਜਾਨਵਰ ਰਹਿ ਗਏ ਸੀ, ਉਹਨਾਂ ਨੂੰ ਵੀ ਪ੍ਰਸ਼ਾਦਾ ਛਕਾਇਆ ਵਾ ਤੇ ਹੋਰ ਵੀ ਮਦਦ ਕੀਤੀ ਆ।
ਹੂੰ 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 ਜੀ, ਹੂੰ ਜੀ,
ਤੇ ਵੱਧ ਤੋਂ ਵੱਧ ਸੰਗਤ ਦਾ ਵੀ ਇੱਧਰ ਨੂੰ ਰੁਝਾਨ ਲਿਆਂਦਾ ਕਿ ਸਾਡਾ ਮੰਡ ਖੇਤਰ ਵੀ ਦੇਖੋ।
ਹੂੰ
ਅੱਜ ਉਹ ਸਿੰਘ ਦਾ ਤੇ ਇਸ ਪਰਿਵਾਰ ਦਾ ਘਰ ਰੁੜਿਆ, ਤਾਂ ਜੋ ਤੁਹਾਡੇ ਸਾਥ ਦੀ ਬਹੁਤ ਲੋੜ ਆ ਵੀ ਅੱਜ ਆਪਾਂ ਉਸ ਸਿੰਘ ਦਾ ਸਾਥ ਦਈਏ।
ਹੂੰ ਹੂੰ ਬਿਲਕੁਲ ਜੀ। ਇੱਧਰ ਲੱਗੇ ਪਈ ਆ ਹੱਲੇ ਵੀ ਢੇੜਨ। ਆਹ ਨੌਜਵਾਨ ਭਾਜੀ ਮੈਨੂੰ ਦੱਸ ਰਿਹਾ ਸੀ ਵੀ ਕਹਿੰਦਾ ਮੈਂ ਆਪਣੇ ਨਾਨਕਿਆਂ ਦੇ ਆਇਆ ਹੋਇਆ। ਮੈਂ ਕਹਿੰਦਾ ਵੀ ਜਿੱਦਾਂ ਕੋਈ ਖੁਸ਼ੀ ਦਾ ਕੰਮ ਹੋਵੇ ਉਦੋਂ ਵੀ ਨਾਨਕਿਆਂ ਦੇ ਜਾਂਦੇ ਹਾਂ ਆਪਾਂ, ਤੇ ਆਹ ਹੁਣ ਇੱਕ ਮਾੜੀ ਘੜੀ ਆਈ ਹੋਈ ਆ, ਦੁੱਖ ਦਾ ਵੇਲਾ, ਤੇ ਉਦੋਂ ਵੀ ਨੌਜਵਾਨ ਆਇਆ ਪਿਆ।
ਬਿਲਕੁਲ।
ਵੀਰ ਕੀ ਨਾਮ ਆ ਤੁਹਾਡਾ?
ਜਸਕਰਨ ਸਿੰਘ ਜੀ।
ਜਸਕਰਨ, ਕਿਹੜੇ ਪਿੰਡ ਤੋਂ ਆਏ ਹੋ?
ਮੈਂ ਪਿੰਡ ਵੀਰੇ ਧਾਲੀਵਾਲ ਆਪਣਾ ਪੱਟੀ ਕੋਲੇ।
ਅੱਛਾ, ਪੱਟੀ ਕੋਲੇ, ਤਰਨ ਤਾਰਨ ਨਾ।
ਹਾਂਜੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਹੈ ਜੀ।
ਠੀਕ ਹੈ।
ਹਾਂਜੀ।
ਤੇ ਕਦੋਂ ਦੇ ਆਏ ਹੋ ਇੱਥੇ?
ਬਾਈ ਮੈਂ ਤਾਂ ਜਦੋਂ ਦੀ ਢਾਹ ਲੱਗੀ ਆ ਉਦੋਂ ਦਾ ਆਇਆ ਹੋਇਆ।
ਅੱਛਾ,
ਹਾਂਜੀ, ਉਦੋਂ ਦਾ ਸਮਾਨ ਕੱਢਣ ਲੱਗੇ ਹੋਏ ਆ ਜੀ।
ਹੂੰ ਸਹੀ ਹੈ।
ਹਾਂਜੀ, ਬਹੁਤ ਔਖਾ ਹੋਇਆ ਪਿਆ ਜੀ।
ਔਖਾ ਹੋਇਆ। ਕਿੰਨੇ ਜਾਣੇ ਆਏ ਹੋ ਤੁਸੀਂ ਫਿਰ ਹੋਰ?
ਜੀ ਬਾਈ ਮੈਂ ਨਾ ਨਾਲ ਆਪਣੇ ਰਿਸ਼ਤੇਦਾਰ ਹੋਰ ਵੀ ਕਾਫੀ ਆਏ ਨੇ।
ਅੱਛਾ,
ਹਾਂਜੀ, ਦੋ ਚਾਰ ਮੁੰਡੇ ਲੈ ਕੇ ਆਇਆ ਹੋਰ ਨਾਲ।
ਠੀਕ ਹੈ।
ਹਾਂਜੀ।
ਚਲੋ।
ਇਹ ਜਿਵੇਂ ਸੁੱਖ ਵੇਲੇ ਹੁੰਦਾ, ਉਸੇ ਤਰ੍ਹਾਂ ਦੁੱਖ ਵੇਲੇ ਵੀ ਖੜਨਾ ਚਾਹੀਦਾ। ਭਾਜੀ ਆਜੋ, ਆਪਾਂ ਮਾੜਾ ਜਿਹਾ ਇੱਧਰ ਦਰਿਆ ਦੇ ਕੰਢੇ ਵੱਲ ਨੂੰ ਚੱਲਦੇ ਵੀ ਇੱਧਰੋਂ ਵੇਖ ਲਈਏ ਕਿੰਨੀ ਘਟਾ ਲੱਗੀ ਹੈ। ਵੈਸੇ ਸਰਕਾਰ ਵੱਲੋਂ ਕਿੰਨਾ ਕੁ ਭਾਜੀ ਸਹਿਯੋਗ ਰਿਹਾ ਐਤਕੀ? ਕਿਉਂਕਿ ਸ਼ੁਰੂ ਤੋਂ ਤੁਸੀਂ ਤਾਂ ਪਹਿਲੇ ਦਿਨ ਤੋਂ ਹੀ ਮੈਂ ਤੁਹਾਨੂੰ ਵੇਖ ਰਿਹਾ ਵੀ ਸੇਵਾ ਦੇ ਵਿੱਚ ਲੱਗੇ ਹੋ ਤੁਸੀਂ, ਕਦੀ ਕਿਸੇ ਦਾ ਸਮਾਨ, ਡੰਗਰ ਵੱਛੇ ਜਾਂ ਲੰਗਰ ਪਾਣੀ ਪਹੁੰਚਾਉਣ ਤੱਕ, ਪਰ ਸਰਕਾਰ ਵੱਲੋਂ ਕੀ ਸੀਗਾ?
ਦੇਖੋ, ਸਰਕਾਰ ਵੱਲੋਂ ਜਿਹੜਾ ਦੋ ਹਜ਼ਾਰ ਤੇਈ ਦੇ ਵਿੱਚ ਆਇਆ ਨਾ, ਜਦੋਂ ਹੜ੍ਹ ਆਇਆ ਸੀ, ਇਸੇ ਸਥਿਤੀ ਵਾਂਗੂ ਇਦਾਂ ਹੀ ਆਇਆ ਸੀ, ਪਰ ਪੱਧਰ ਇਸ ਵਾਰੀ ਬਹੁਤ ਜ਼ਿਆਦਾ ਖਤਰਨਾਕ ਤੇ ਵੱਧ ਆ।
ਹਾਂਜੀ ਜੀ।
ਤੇ
ਹੂੰ ਉਦੋਂ ਕਿਉਂਕਿ ਆਹ ਵਹਿਣ ਨਹੀਂ ਬਦਲਿਆ ਨਾ ਉਦੋਂ, ਉਦੋਂ ਤਾਂ ਇਕੱਲਾ ਥੋੜ੍ਹੇ ਦਿਨ ਪਾਣੀ ਚੜ੍ਹਿਆ ਹੋਣਾ।
ਉਹ ਹਾਂਜੀ, ਤਾਂ ਉਦੋਂ ਮਦਦ ਜਿਹੜੀ ਬਹੁਤ ਘੱਟ ਸੀ ਤੇਈ ਦੇ ਵਿੱਚ, ਸਹਿਯੋਗ ਵੀ ਕਹਿ ਲਓ।
ਹੂੰ ਜੀ। ਵੀ ਜਿਹੜਾ ਆਮ ਉੱਦਾਂ ਵੀ ਪਬਲਿਕ ਵੀ ਲੈ ਕੇ ਆਉਂਦੀ ਹੈ।
ਇਹ ਇੱਥੇ ਗਿਆਰਾਂ ਅਗਸਤ ਨੂੰ ਜਦੋਂ ਬੰਨ੍ਹ ਟੁੱਟਦਾ ਨਾ ਪਿੰਡ ਭੈਣੀ ਕਦਰ ਬਖਸ਼ ਤੋਂ, ਤੇ ਸਤਾਰਾਂ ਨੂੰ ਸ਼ਾਇਦ ਇੱਥੋਂ ਟੁੱਟਦਾ ਵਾ ਜੀ।
ਜੀ ਜੀ।
ਤਾਂ ਇਸ ਵਾਰੀ ਬਹੁਤ ਜ਼ਿਆਦਾ ਸਾਨੂੰ ਸਾਥ ਮਿਲਿਆ ਪ੍ਰਸ਼ਾਸਨ ਦਾ, ਸਰਕਾਰ ਦਾ।
ਜੀ।
ਉਹਦੇ ਵਿੱਚ ਸਾਡੇ ਡੀਸੀ ਸਾਹਿਬ ਤੇ ਐਸਡੀਐਮ ਮੈਡਮ ਨੇ ਦਿਨ ਰਾਤ ਆਣ ਕੇ ਆਪਣੀ ਸਾਰੀ ਟੀਮ ਲੈ ਕੇ ਇੱਥੇ ਰਹੇ ਆ।
ਹੂੰ ਅੱਛਾ ਜੀ।
ਤੇ ਮੰਤਰੀ ਵੀ ਬਹੁਤ ਸਾਰੇ ਆਏ ਸੀ, ਮੁੱਖ ਮੰਤਰੀ ਸਾਹਿਬ ਵੀ ਆਏ, ਕੇਜਰੀਵਾਲ ਸਾਹਿਬ ਨੂੰ ਵੀ ਅਸੀਂ ਮਿਲੇ ਆ।
ਹੂੰ
ਤੇ ਉਹਨਾਂ ਨੂੰ, ਸਰਕਾਰ ਨੂੰ ਤੇ ਮੁੱਖ ਮੰਤਰੀ ਸਾਹਿਬ ਨੂੰ ਤਾਂ ਪਹਿਲੇ ਦਿਨ ਸਾਨੂੰ ਮਿਲ ਨਹੀਂ ਦਿੱਤਾ, ਜਦੋਂ ਆਏ ਹੋ ਆਪਣੇ ਹੋਰ ਕਿਸੇ ਬੰਦਿਆਂ ਨੂੰ ਮਿਲ ਗਏ।
ਹੂੰ ਜੀ ਜੀ ਜੀ।
ਤੇ ਕੇਜਰੀਵਾਲ ਸਾਹਿਬ ਆਏ, ਉਹਨਾਂ ਨੂੰ ਵੀ ਅਸੀਂ ਦੱਸੀਆਂ ਆਪਣੀਆਂ ਸਾਰੀਆਂ ਮੰਗਾਂ, ਕਹਿੰਦੇ ਮੁੱਖ ਮੰਤਰੀ ਨਾਲ ਗੱਲ ਕਰਾਂਗੇ।
ਹੂੰ
ਜੇ ਉਸ ਦਿਨ ਤੋਂ ਸਰਕਾਰ ਜਾਂ ਮੰਤਰੀ, ਪੰਜ ਛੇ ਮੰਤਰੀ, ਕੈਬਨਿਟ ਜਿਹੜੇ ਹੈਗੇ ਆ, ਕੇਂਦਰੀ ਮੰਤਰੀ ਵੀ ਆ ਚੁੱਕੇ ਸੀ,
ਹੂੰ
ਜੇ ਉਹ ਉਸ ਦਿਨ ਤੋਂ ਹੀ ਸਾਡੀ ਕੋਈ ਸੁਣਵਾਈ ਕੀਤੀ ਹੁੰਦੀ ਜਾਂ ਪਾਣੀ ਜਿੱਦਾਂ ਘੱਟ ਜਾਂਦਾ,
ਹੂੰ ਵੀ ਇਹਨੂੰ ਡੱਕ ਲੈਂਦੇ ਥੋੜ੍ਹਾ ਜਿਹਾ ਪਿੱਛੋਂ।
ਨਹੀਂ ਪਾਣੀ ਦਾ ਕਹਿਣ ਦਾ ਮਤਲਬ ਵੀ ਜਿਹੜੇ ਆਪਾਂ ਕਿਊਸਕ ਅੱਗੇ ਜਦੋਂ ਕਹਿੰਦੇ ਨਾ ਅੱਗੇ ਜੋ ਵੱਧ ਰਿਲੀਵ ਕਰੋ, ਉਹ ਰਿਲੀਵ ਨਹੀਂ ਸੀ ਕਰਦੇ।
ਹੂੰ ਅੱਛਾ।
ਤੇ ਆਪਾਂ ਕਹਿੰਦੇ ਸੱਤਰ ਹਜ਼ਾਰ ਤੇ ਤੇ ਅੱਗੇ ਰਿਲੀਵ ਕਰ ਦਿਓ ਜੀ ਇੰਨਾ, ਕਹਿੰਦੇ ਵੀ ਨਹੀਂ ਸਾਡਾ ਪੌਂਡ ਏਰੀਆ ਨਹੀਂ ਪੂਰਾ ਹੁੰਦਾ।
ਹੂੰ ਅੱਛਾ।
ਤਾਂ ਅਸੀਂ ਕਹਿੰਦੇ ਸਾਡੇ ਚਾਰ ਪੰਜ ਜ਼ਿਲ੍ਹੇ ਪਹਿਲਾਂ ਇੱਧਰ ਖਤਮ ਹੋ ਜਾਣੇ।
ਆਹ ਦੇਖੋ ਡਿੱਗੀ ਜਾਂਦੀਆਂ ਡਿੱਗ ਵਿੱਚ ਇੱਦਾਂ ਹੀ ਖਰਦਾ ਨਾ ਹੌਲੀ ਹੌਲੀ ਖਰ ਕਰਕੇ ਪੈਰ ਨਿਕਲੀ ਜਾਂਦੇ ਥੱਲੇ, ਆਹ ਰੁੱਖ ਡਿੱਗਿਆ ਹੀ।
ਬਹੁਤ ਬਿਲਕੁਲ ਜੀ ਬਿਲਕੁਲ। ਹੁਣੇ ਤੁਹਾਡੇ ਸਾਹਮਣੇ ਉੱਥੇ ਆਫ ਕੈਮਰਾ ਤੁਸੀਂ ਦੇਖਿਆ ਕਿੱਡਾ ਤਕੜਾ ਪੇੜ ਗਿਰਿਆ ਹੁਣੇ।
ਹੂੰ ਜੀ।
ਤੇ ਜੇ ਉਹ ਉਦੋਂ ਸਾਡੇ ਮੰਨਦੇ ਨਹੀਂ, ਬਾਅਦ ਦੇ ਵਿੱਚ ਜਦੋਂ ਸਾਡੇ ਆ ਚਾਰ ਪੰਜ ਜ਼ਿਲ੍ਹੇ ਜਿਹੜੇ ਪਿੱਛੇ ਮੁਰ ਝੋਨਾ ਮਰ ਗਿਆ, ਸਾਡੇ ਘਰ ਰੁੜ ਗਏ, ਨੌ ਘਰ ਰੁੜ ਗਏ,
ਹੂੰ
ਫਿਰ ਸਾਢੇ ਤਿੰਨ ਲੱਖ ਕਿਊਸਕ ਪਾਣੀ ਹੈ ਜਿਹੜਾ ਹਰੀਕੇ ਅੱਗੇ ਸਾਈਡ ਤੋਂ ਰਿਲੀਵ ਕੀਤਾ ਗਿਆ ਤੇ ਸਾਡੇ
ਉਹ ਸਾਰਾ ਕੁਝ ਹੋਣ ਤੋਂ ਬਾਅਦ ਚ ਫੇਰ ਹੋਇਆ ਹਨਾ।
ਹਾਂਜੀ, ਤੇ ਉਹ ਜਿਹੜਾ ਵਾ ਫਾਜ਼ਿਲਕਾ ਫਿਰੋਜ਼ਪੁਰ ਡੁੱਬਿਆ ਗਿਆ।
ਹੂੰ
ਸਰਕਾਰ ਇਹਨੂੰ ਪਾਣੀ ਨੂੰ ਨਾਲ ਨਾਲ ਰਿਲੀਵ ਕਰਦੀ ਰਹਿੰਦੀ, ਤਾਂ ਜਿਹੜਾ ਅੱਜ ਸਥਿਤੀ ਦੇ ਵਿੱਚ ਨੌਵਾਂ ਘਰਾਂ ਤੋਂ ਬਾਅਦ ਤਿੰਨ ਘਰ ਜਿਹੜੇ ਹੋਰ ਕੋਠੀ ਹੈ ਜਿਹੜੀ ਤਿੰਨ ਪਰਿਵਾਰ ਰਹਿੰਦੇ ਆ, ਆਲੀਸ਼ਾਨ ਕੋਠੀ ਆਪ ਜੀ ਤੁਸੀਂ ਦੇਖ ਰਹੇ ਜੇ ਕਿ ਬੜਾ ਦੁਖਦਾਈ ਆ ਜਿਹੜੀ ਚੀਜ਼ ਤੁਸੀਂ ਤੁਹਾਡੇ ਵੀ ਲਾਈਵ ਕੈਮਰੇ ਤੇ ਤੁਸੀਂ ਦੇਖ ਰਹੇ ਜੇ।
ਹੂੰ ਹੂੰ ਆਹ ਦੇਖ ਡਿੱਗੀ ਜਾਂਦਾ। ਹੂੰ ਹੂੰ ਹੂੰ
ਇਹ ਚੀਜ਼ ਨਹੀਂ ਸੀ ਹੋਣੀ।
ਹੂੰ
ਹੁਣ ਜਦੋਂ ਮੈਨੇਜਮੈਂਟ ਕਹਿ ਲਓ, ਆਹ ਪਾਣੀ ਆ ਜਿਹੜਾ ਥੋੜ੍ਹੇ ਹਫ਼ਤੇ ਇੱਕ ਦੀ ਸਥਿਤੀ ਜ਼ਿਆਦਾ ਗੰਭੀਰ ਹੋਈ ਤੇ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ।
ਮੈਨੇਜਮੈਂਟ ਨਹੀਂ ਹੋਈ ਮਤਲਬ। ਹੂੰ ਜੀ। ਹੂੰ
ਚਾਰ ਦਿਨ ਪਹਿਲਾਂ ਐਸ ਡੀ ਓ ਜੇਈ ਸਾਹਿਬ ਤੇ ਸਾਰਾ ਵੇਖ ਕੇ ਗਏ। ਤੇ
ਮੈਂ ਤੁਹਾਨੂੰ ਵਿੱਚ ਟੁਕਦਾ, ਪਰ ਮੈਨੂੰ ਇਉਂ ਲੱਗਦਾ ਸੀ ਵੀ ਮੰਨ ਲਓ ਹੁਣ ਜੇ ਬੰਨ੍ਹ ਟੁੱਟ ਗਿਆ, ਇੰਨਾ ਇੱਧਰ ਨੁਕਸਾਨ ਹੋ ਰਿਹਾ, ਇੱਕ ਵੱਖਰਾ ਨਵਾਂ ਵਹਿਣ ਬਣ ਗਿਆ, ਤੇ ਸਰਕਾਰ ਨੂੰ ਇੱਥੇ ਚਾਹੀਦਾ ਸੀ ਵੀ ਇਹਨੂੰ ਥੋੜ੍ਹਾ ਜਿਹਾ ਪਿੱਛੋਂ ਪਾਣੀ ਕਿਸੇ ਤਰ੍ਹਾਂ ਘਟਾ ਕੇ ਜਾਂ ਮੂਹਰੇ ਨੂੰ ਜ਼ਿਆਦਾ ਖੋਲ੍ਹ ਕੇ ਥੋੜ੍ਹਾ ਜਿਹਾ ਇਹਦਾ ਪੱਧਰ ਨੀਵਾਂ ਹੁੰਦਾ ਅਤੇ ਨਾਲ ਇਹਨੂੰ ਬੰਨ੍ਹਣ ਦਾ ਕੰਮ ਚੱਲਦਾ, ਤਾਂ ਕਿ ਆਹ ਬਚਾਅ ਬਚੂ ਹੁੰਦਾ ਜਿਹੜਾ ਹੋਰ ਜ਼ਿਆਦਾ ਇੰਨਾ ਖਰਾਬੀ ਹੋ ਰਿਹਾ, ਵੀ ਐਵੇਂ ਹੋ ਸਕਦਾ ਸੀ ਜੇ ਕਰਨਾ ਹੋਵੇ।
ਦੇਖੋ ਜੀ, ਬਹੁਤ ਕੁਝ ਹੋ ਸਕਦਾ ਵਾ।
ਹੂੰ
ਸਰਕਾਰ ਚਾਹੇ ਤਾਂ ਅੱਜ ਹੀ ਇਹਨੂੰ ਆਪਣੇ ਹੱਥਾਂ 'ਚ ਲਵੇ, ਫੌਜ ਲਾ ਲਵੇ, ਹੋਰ ਆਪਣੀ ਤਾਕਤ ਜਿਹੜੀ ਕੁਛ ਵੀ ਕਰਕੇ ਕਰ ਸਕਦੀ ਆ।
ਹੂੰ ਬਿਲਕੁਲ,
ਪਰ ਜਦੋਂ ਤੁਹਾਨੂੰ ਦੱਸ ਰਿਹਾ ਨਾ ਵੀ ਸਾਡੇ ਨਾਲ ਕੁਦਰਤੀ ਤੌਰ 'ਤੇ ਸਾਡੇ ਨਾਲ ਕੀ ਕਹਿ ਲਈਏ ਵੀ ਕੁਦਰਤ ਜਾਂ ਸਾਡੀ ਮਾੜੀ ਕਿਸਮਤ ਸੀ।
ਵੀ ਕੁਦਰਤ ਵੱਲੋਂ ਵੀ ਆ ਤੇ ਹੂੰ
ਹਾਂ, ਜਿੱਦਣ ਇੱਧਰ ਜ਼ਿਆਦਾ ਇਹ ਚੀਜ਼ ਹੋਈ ਆ ਤਾਂ ਸਾਡੇ ਕੋਲ ਪੰਜ ਦਿਨ ਪਹਿਲੋਂ ਚਾਰ ਆਏ ਸੀ ਐਸ ਡੀ ਓ ਸਾਹਿਬ, ਤੇ ਉਹਨਾਂ ਨੇ ਜਦੋਂ ਹਾਲਾਤ ਦੇਖੇ ਆ ਤੇ ਉਸ ਤੋਂ ਬਾਅਦ ਛੁੱਟੀਆਂ ਆ ਗਈਆਂ ਜੀ।
ਹੂੰ ਹਾਂ, ਆ ਤੁਸੀਂ ਦੱਸ ਰਹੇ ਵੀ ਦੀਵਾਲੀ ਆ, ਵਿਸ਼ਵਕਰਮਾ ਡੇ ਆ ਗਿਆ।
ਜਿੱਦਾਂ ਤਿਉਹਾਰ ਸੀਜ਼ਨ ਆ ਗਿਆ, ਦੀਵਾਲੀ, ਹਾਂਜੀ ਦੀਵਾਲੀ ਵਿਸ਼ਵਕਰਮਾ ਡੇ ਆ ਗਿਆ, ਤੇ ਜਿਹੜੀ ਲੇਬਰ ਆ ਸਾਡੀ ਅਜਨਾਲੇ ਤੋਂ ਸੀ, ਤਾਂ ਜਾਂ ਜੋ ਇੱਥੋਂ ਵਾਲੇ ਸਾਡੇ ਮਨਰੇਗਾ ਵਾਲੇ ਭੈਣ ਭਰਾ ਵਾ, ਉਹਨਾਂ ਨੇ ਵੀ ਆਪਣੇ ਪਰਿਵਾਰਾਂ 'ਚ ਇਹ ਚੀਜ਼ਾਂ ਮਨਾਉਣਾ ਹੁੰਦਾ, ਕੋਈ ਦੂਰ ਦੁਰਾਡੇ ਚੱਲ ਜਾਂਦਾ।
ਅੱਛਾ ਜੀ। ਜੀ, ਆ ਤਿਉਹਾਰ ਮਨਾਉਣਾ ਹੁੰਦਾ। ਬਿਲ ਬਿਲਕੁਲ।
ਇਸ ਕਰਕੇ ਛੁੱਟੀਆਂ ਹੋਣ ਤੋਂ ਖੁੱਲ੍ਹਣ ਤੋਂ ਬਾਅਦ ਅੱਜ ਪਹਿਲੇ ਟਾਈਮ ਐਸ ਡੀ ਓ ਸਾਹਿਬ ਆਏ ਸੀ, ਹੁਣ ਤੋਂ ਬਾਅਦ ਸਾਡੇ ਬੀ ਡੀ ਓ ਸਾਹਿਬ ਆਏ ਆ, ਐਸ ਡੀ ਓ ਟ੍ਰੇਨ 'ਚ ਜੇਈ ਸਾਹਿਬ ਆਏ ਆ, ਤੇ ਕੁਛ ਉਹਨਾਂ ਨੇ ਲੇਬਰ ਸਾਡੇ ਵਾਸਤੇ ਭੇਜੀ ਆ।
ਹੂੰ ਹੂੰ ਅੱਛਾ ਜੀ। ਇਹ ਫਿਰ ਕਰੇਟ ਬਣਾ ਕੇ ਉਹਦੇ ਵੱਡੇ ਕਰਕੇ ਫੇਰ ਡੱਕ ਡੁੱਕ ਲਾਉਂਦੇ, ਇੱਥੇ ਲਾ ਰਹੇ ਆ ਕਿ ਨਹੀਂ ਹਲੇ?
ਤੇ ਜਿਹੜੀ ਦੇਖੋ ਇਹ ਲੇਡੀਜ਼ ਆਈਆਂ ਵਾ, ਇਹ ਦਰਿਆ ਦੇ ਵਿੱਚ ਕੰਮ ਨਹੀਂ ਕਰ ਸਕਦੀਆਂ, ਆਹ ਬੋਰਾ ਭਰ ਰਹੀਆਂ ਵਾ।
ਬੋਰਾ ਭਰਦੇ ਆ ਨਾ ਗੱਲ। ਹੂੰ
ਤੇ ਅਸੀਂ ਹੁਣ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਕੱਲ੍ਹ ਨੂੰ ਵੱਧ ਤੋਂ ਵੱਧ ਜਿਹੜੀ ਸਾਨੂੰ ਲੇਬਰ ਤੁਸੀਂ ਦਿਓ, ਤੇ ਜਿਹੜੇ ਅਸੀਂ ਨਾਲ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਆਣ ਕੇ ਜਿੱਥੇ ਤੁਸੀਂ ਤਿੰਨ ਮਹੀਨੇ ਇੰਨੇ ਨੇ ਪਾਣੀ ਦੇ ਵਿੱਚ ਜਾਨ ਖਤਰੇ 'ਚ ਪਾ ਕੇ ਤੁਸੀਂ ਸੇਵਾ ਕੀਤੀ ਆ, ਤੇ ਅੱਜ ਜੇ ਆਪਾਂ ਇਹਨਾਂ ਬਜ਼ੁਰਗਾਂ ਦਾ ਘਰ ਜੇ ਬਚਾ ਲਈਏ, ਵੀ ਜਿਨ੍ਹਾਂ ਨੇ ਤੁਹਾਨੂੰ ਮੈਂ ਅੱਗੇ ਦਿਲੋਂ ਦੱਸਿਆ ਵੀ ਬੜੀਆਂ ਮੁਸ਼ਕਲਾਂ ਦੇ ਨਾਲ ਇਹ ਜੰਗਲ ਆਬਾਦ ਕਰਕੇ ਇਹ ਘਰਾਂ ਨੂੰ ਬਣਾਇਆ ਗਿਆ ਵਾ, ਤੇ ਤੁਹਾਨੂੰ ਬਹੁਤ ਵੱਡਾ ਜ਼ਿੰਦਗੀ ਦਾ ਇੱਕ ਤੁਸੀਂ ਵੀ ਲਾਹਾ ਖੱਟਣ ਵਾਲੇ ਬਣੋਗੇ ਕਿ ਹੜ੍ਹਾਂ ਤੋਂ ਬਾਅਦ ਵੀ ਅਸੀਂ ਇੱਕ ਇਲਾਕਾ ਉਹ ਹੜ੍ਹ ਵਾਲਾ ਸੀ ਜਿੱਥੇ ਅਸੀਂ ਆਣ ਕੇ ਐਂਡ ਤੱਕ ਮਦਦ ਕਰਕੇ ਆਏ ਹਾਂ।
ਜੀ। ਹੂੰ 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 ਜੀ ਜੀ ਜੀ। ਹੂੰ ਬਿਲ
ਸੋ ਇਸ ਕਰਕੇ ਤੁਹਾਡੇ ਮਾਧਿਅਮ ਰਾਹੀਂ ਤੁਹਾਨੂੰ ਬਹੁਤ ਸਾਰੇ ਚਾਹੁਣ ਵਾਲੇ ਆ ਵੀਰ, ਦੇਖਣ ਵਾਲੇ ਆ, ਤੇ ਉਹਨਾਂ ਨੂੰ ਕਹਿੰਦੇ ਆ ਵੀ ਤੁਹਾਡੇ ਸਾਡੀ ਜਿਹੜੀ ਬੇਨਤੀ ਆ ਤੁਹਾਡੇ ਮਾਧਿਅਮ ਰਾਹੀਂ ਸ਼ੇਅਰ ਕਰਨ, ਤਾਂ ਜੋ ਇਸ ਬਾਪੂ ਜੀ ਦਾ ਜਿਹੜਾ ਦਰਦ ਹੈ ਆਪਾਂ ਨਾਲ ਵਟਾ ਕੇ ਉਹ ਦਰਦ ਵੀ ਵਟਾਈਏ।
ਹੂੰ ਹੂੰ ਹੂੰ
ਤੇ ਜੇ ਆਪਾਂ ਇਹਨੂੰ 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 ਕਿਸੇ ਹਰ ਇੱਕ ਇੱਕ ਬੰਦਾ, ਕਿਉਂਕਿ ਬੱਚੇ ਦੇ ਵੀ ਕੋਈ ਆਈਡੀਆ ਹੁੰਦਾ, ਹਰ ਕਿਸੇ ਕੋਲ ਆਈਡੀਆ ਹੁੰਦਾ ਵਾ, ਦਿਮਾਗ ਹੁੰਦਾ ਵਾ, ਕਿਸੇ ਤਰੀਕੇ ਨਾਲ ਹੀ ਆਪਾਂ ਮੈਨ ਪਾਵਰ ਹੀ ਆਪਾਂ ਯੂਜ਼ ਕਰੀਏ, ਕੋਸ਼ਿਸ਼ ਤਾਂ ਕਰੀਏ, ਬਾਕੀ ਰੱਬ ਦੇ ਹੱਥ ਵਾ।
ਇਹਦੀ ਕੋਈ ਮਦਦ ਕਰ ਸਕੀਏ, ਇਹਨੂੰ ਰੋਕ ਕਿਸੇ ਤਕਨੀਕ ਨਾਲ ਕਰ ਰੋਕ ਬਚਾ ਸਕੀਏ। ਹਾਂ, ਜੀ ਬਿਲਕੁਲ। ਹੂੰ
ਇਸ ਕਰਕੇ ਬਹੁਤ ਸਾਥ ਦੀ ਲੋੜ ਆ।
ਹੂੰ
ਤੇ ਇਕੱਲਾ ਇਹੀ ਨਹੀਂ ਆਪਾਂ ਕਹਿ ਲਈਏ ਕਿ ਸਾਥ ਨਾਲ ਮੋਢੇ ਨਾਲ ਮੋਢਾ ਜੋੜਨ ਤੋਂ ਇਲਾਵਾ ਇਹਨਾਂ ਦੀ ਮਾਲੀ ਮਦਦ ਵੀ ਕੀਤੀ ਜਾਵੇ, ਕਿਉਂਕਿ ਜ਼ਮੀਨ ਜਿਹੜੀ ਅਠਾਰਾਂ ਕਿੱਲੇ ਦੇ ਅਠਾਰਾਂ ਕਿੱਲੇ ਆ।
ਹੂੰ ਉਹ ਹੜ੍ਹ ਗਏ ਵਿੱਚ।
ਹਾਂਜੀ, ਇੱਕ ਅੱਧਾ ਕਿੱਲਾ ਬਚਿਆ ਵਾ ਜਿੱਥੇ ਘਰ ਖੜਾ ਵਾ, ਪਰ ਲੱਗਦਾ ਨਹੀਂ ਉਹ ਬਚ ਬਚੂਗਾ।
ਹੂੰ ਹੂੰ ਹੂੰ
ਤੇ ਛੋਟੇ ਛੋਟੇ ਬੱਚੇ ਆ ਤੇ ਪਰਿਵਾਰ ਵੱਡਾ ਵਾ, ਤੇ ਇਹ ਉਹਦੇ ਵਿੱਚ ਬਹੁਤ ਤੁਹਾਨੂੰ ਪਤਾ ਵੀ ਹੁਣ ਸ- ਸਿਆਲ ਆ ਜਿਹੜਾ ਉੱਪਰ ਸਿਰ ਦੇ ਉੱਪਰ ਖੜਾ ਵਾ, ਇਸ ਕਰਕੇ ਬਹੁਤ ਤਰ੍ਹਾਂ ਦੀ ਲੋੜ ਆ।
ਹੂੰ ਬਿਲਕੁਲ। ਹੂੰ ਜੀ ਬਿਲਕੁਲ।
ਤੇ ਤੁਹਾਨੂੰ ਨੰਬਰ ਤੁਸੀਂ ਇਹਨਾਂ ਦਾ ਦੱਸਿਆ ਵਾ, ਇਸ ਕਰਕੇ ਇਹਨਾਂ ਨਾਲ ਫੋਨ ਤੇ ਹੌਸਲਾ ਦਿਓ ਤੇ ਫਿਰ ਖੁਦ ਇੱਥੇ ਪਹੁੰਚੋ।
ਜੀ ਠੀਕ ਹੈ ਭਾਜੀ, ਮਿਹਰਬਾਨੀ, ਤੁਸੀਂ ਆਪਣੇ ਸੇਵਾ ਵਾਲੇ ਕਾਰਜ 'ਚੋਂ ਸਮਾਂ ਕੱਢ ਕੇ ਸਾਡੇ ਨਾਲ ਥੋੜ੍ਹੀ ਜਿਹੀ ਮਦਦ ਕਰਨ ਲਈ, ਜਾਣਕਾਰੀ ਦੇਣ ਲਈ ਆਏ ਹੋ। ਅਤੇ ਦੋਸਤੋ, ਜਿਵੇਂ ਭਾਜੀ ਨੇ ਕਿਹਾ ਵੀ ਜੇ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਤਰਕੀਬ ਆ ਵੀ ਆਪਾਂ ਆਹ ਜਿਹੜੀ ਇੰਨੀ ਢਾਹ ਲੱਗੀ ਇਹਨੂੰ ਕਿਵੇਂ ਰੋਕ ਸਕਦੇ ਹਾਂ ਜਾਂ ਕਿਵੇਂ ਬੰਨ੍ਹਿਆ ਜਾ ਸਕਦਾ, ਕਿਉਂਕਿ ਹਰੇਕ ਬੰਦੇ ਦਾ ਆਈਡੀਆ ਵੱਖਰਾ ਹੁੰਦਾ, ਅਤੇ ਤੁਸੀਂ ਇੱਥੇ ਭਾਜੀ ਦਾ ਵੀ ਨੰਬਰ ਮੈਂਸ਼ਨ ਕਰ ਦਿੰਦਾ, ਤੁਸੀਂ ਇਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ, ਕਿਉਂਕਿ ਹੁਣ ਬੜੀ ਮਦਦ ਦੀ ਲੋੜ ਆ ਇਹਨਾਂ ਨੂੰ। ਉਹ ਠੀਕ ਆ ਵੀ ਹੜ੍ਹਾਂ ਵਾਲੇ ਦਿਨਾਂ 'ਚ ਜਦੋਂ ਇੱਕ ਡੇਢ ਮਹੀਨਾ ਪਹਿਲਾਂ ਮੀਡੀਆ 'ਚ ਵੀ ਬੜਾ ਚਰਚਾ ਸੀ ਫਲਾਣੇ ਥਾਂ ਪਹੁੰਚੋ, ਫਲਾਣੇ ਥਾਂ ਪਹੁੰਚੋ। ਅੱਜ ਕੱਲ੍ਹ ਥੋੜ੍ਹਾ ਜਿਹਾ ਮੀਡੀਆ ਵੀ ਹੋਰ ਪਾਸੇ, ਹੋਰ ਖਬਰਾਂ ਨਵੀਆਂ ਆ ਗਈਆਂ, ਇਹ ਸ਼ਾਇਦ ਮੁੱਦਾ ਪੁਰਾਣਾ ਹੋ ਗਿਆ, ਇਸ ਕਰਕੇ ਜ਼ਿਆਦਾ ਧਿਆਨ ਨਹੀਂ ਹੈਗਾ ਇਹਨਾਂ ਖਬਰਾਂ ਵੱਲ। ਪਰ ਹਾਲੇ ਪੰਜਾਬ ਨੂੰ ਲੋੜ ਆ ਹੜ੍ਹਾਂ 'ਚੋਂ ਨਿਕਲਣ ਦੀ ਵੀ ਅਤੇ ਬਾਅਦ 'ਚ ਨਿਕਲ ਕੇ ਹੜ੍ਹਾਂ ਤੋਂ ਉਹ ਹਾਲਾਤਾਂ 'ਚੋਂ ਮਤਲਬ ਸਹੀ ਹੋਣ ਦੀ, ਹਾਲਾਤ ਸੁਧਰਨ 'ਚ ਵੀ ਹਾਲੇ ਲੋੜ ਆ, ਅਤੇ ਇਹਦੇ 'ਚ ਮੀਡੀਆ ਆਪਣੀ ਵੱਡੀ ਭੂਮਿਕਾ ਨਿਭਾ ਸਕਦਾ। ਅਤੇ ਮੀਡੀਆ ਵਾਲੇ ਸੱਜਣਾਂ ਨੂੰ ਵੀ ਮੇਰੀ ਬੇਨਤੀ ਆ ਵੀ ਉਹ ਵੀ ਕਿਰਪਾ ਕਰਕੇ ਜਿੱਥੇ ਜਿੱਥੇ ਹੜ੍ਹ ਆਏ ਆ ਉੱਥੇ ਇੱਕ ਵਾਰ ਫਿਰ ਗੇੜਾ ਮਾਰਨ, ਕਿਉਂਕਿ ਲੋੜ ਆ ਤੁਹਾਡੀ, ਤੁਹਾਡੀ ਖਬਰ ਲੋਕਾਂ ਤੱਕ ਪਹੁੰਚੂਗੀ ਹੋਰ ਅਗਾਂਹ, ਤਾਂ ਹੀ ਕੋਈ ਹੋਰ ਮਤਲਬ ਵਧੀਆ ਕੰਮ ਹੋ ਸਕਦਾ, ਸਰਕਾਰ ਤੱਕ ਪਹੁੰਚੂਗੀ ਤਾਂ ਕੋਈ ਹੱਲ ਹੋ ਸਕਦਾ।